ਥੱਲੇ ਜ਼ਮੀਨ ਨਿਕਲ ਚੁੱਕੀ ਸੀ ਵੀ ਸਟੰਟ ਪਵਾ ਕੇ ਮੈਂ ਸੋਚਿਆ ਵੀ ਮੈਂ ਆਪਣੀ ਫੈਮਿਲੀ ਨੂੰ ਕਿਸ ਤਰ੍ਹਾਂ ਸਾਂਭੂਗਾ। ਜਦੋਂ ਉਦੋਂ ਬਾਅਦ ਮੇਰੀ ਗੱਲ ਹਰਪ੍ਰੀਤ ਮੈਮ ਨਾਲ ਹੋਈ ਤਾਂ ਉਹਨਾਂ ਨੇ ਮੈਨੂੰ ਕਿਹਾ, ਸਰ ਤੁਸੀਂ ਮੈਨੂੰ 15 ਦਿਨ ਦਿਓ ਤੇ 15 ਦਿਨ ਤੁਹਾਡਾ ਰਿਜ਼ਲਟ ਆਊਗਾ। ਜਦੋਂ ਮੈਂ ਨਿਊਟ੍ਰੀਸ਼ਨ ਸਟਾਰਟ ਕਰਿਆ ਤਾਂ ਮੇਰੇ 15 ਦਿਨਾਂ 'ਚ ਸਿਰਫ ਮੇਰਾ 3 ਕਿਲੋ ਜਦੋਂ weight loss ਹੋਇਆ ਤਾਂ ਮੇਰਾ ਸਰੀਰ ਹਲਕਾ ਲੱਗਣ ਲੱਗ ਗਿਆ ਤੇ ਮੈਨੂੰ ਲੱਗ ਰਿਹਾ ਸੀ ਵੀ ਸ਼ਾਇਦ ਮੇਰੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲੈ ਲਿਆ। ਜਦੋਂ ਹੌਲੀ ਹੌਲੀ ਅੱਗੇ ਵੱਧਦੇ ਗਏ ਤਾਂ ਜਿਹੜਾ ਮੇਰਾ ਆਪਣੇ weight ਸੀਗਾ, ਆਪਣੇ 3.5 ਮਹੀਨੇ 'ਚ ਮੈਂ 24 ਕਿਲੋ ਲੂਜ਼ ਕਰ ਲਿਆ ਤੇ ਆਪਣੇ ਆਈਡਲ weight ਤੇ ਆ ਗਿਆ। ਉਦੋਂ ਮੈਨੂੰ ਲੱਗਿਆ ਵੀ ਹਾਂ, ਇਹ ਇੱਕ ਜਾਦੂ ਆ। ਉਸੇ ਦੌਰਾਨ ਕੁਲਦੀਪ ਮੈਡਮ ਤੇ ਹਰਪ੍ਰੀਤ ਮੈਡਮ ਸਾਡੇ ਘਰ ਆਏ ਸੀਗੇ। ਘਰ ਆਉਣ ਦਾ ਰੀਜ਼ਨ ਸੀਗਾ ਸਾਨੂੰ ਸਿਰਫ ਮਿਲਣ ਆਏ। ਜਦੋਂ ਸਾਡੇ ਘਰ ਆਏ ਤੇ ਉਦੋਂ ਸਾਡੇ ਫਾਦਰ ਸਾਹਿਬ, ਉਹਨਾਂ ਦੇ ਅਸੀਂ ਨੀ ਰਿਪਲੇਸਮੈਂਟ ਕਰਾਏ ਸੀਗੇ ਤਾਂ ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ ਸੀਗਾ। ਪੈਰਾਲਾਈਜ਼ ਦਾ ਅਟੈਕ ਆਉਣ ਤੋਂ ਬਾਅਦ 2 ਸਾਲ ਬੈੱਡ ਤੇ ਹੀ ਪਏ ਸੀਗੇ, ਕੋਈ ਉਹਨਾਂ ਦੀ ਮੂਵਮੈਂਟ ਨਹੀਂ ਸੀਗੀ ਕਿ ਸਾਰੇ ਡਾਕਟਰ ਇਹਨਾਂ ਨੂੰ ਜਵਾਬ ਦੇ ਚੁੱਕੇ ਸੀਗੇ ਵੀ ਤੁਸੀਂ ਇਹਨਾਂ ਦੀ ਸੇਵਾ ਕਰ ਲਓ, ਵੀ ਇਹਨਾਂ ਨੇ ਠੀਕ ਨਹੀਂ ਹੋਣਾ ਹੈਗਾ। ਚਲੋ ਕਿਤੇ ਨਾ ਕਿਤੇ ਆਪਾਂ ਨੂੰ ਆਸ ਹੁੰਦੀ ਆ ਵੀ ਅਸੀਂ ਜਿੱਥੇ ਵੀ ਸਾਨੂੰ ਕੋਈ ਕਹਿੰਦਾ ਸੀ ਅਸੀਂ ਉੱਥੇ ਜਾਂਦੇ ਸੀਗੇ। ਜਿਹੜਾ ਅਟੈਕ ਸੀਗਾ ਉਹ ਇੰਨਾ ਕੁ ਭਿਆਨਕ ਸੀਗਾ ਤਾਂ ਉਹਨਾਂ ਦੀ ਇੱਕ ਸਾਈਡ ਜਿਹੜੀ ਆ ਜਮਾਂ ਹੀ ਕੰਮ ਕਰਨਾ ਛੱਡ ਚੁੱਕੀ ਸੀਗੀ। ਅਸਲ ਵਿੱਚ ਇਹ ਜਿਹੜਾ ਅਟੈਕ ਸੀ ਸਾਡੀ ਫੈਮਿਲੀ 'ਚ ਦੂਜਾ ਅਟੈਕ ਸੀਗਾ। ਇਸ ਤੋਂ ਪਹਿਲਾਂ ਵੀ ਇੱਕ ਅਟੈਕ ਸਾਡੀ ਫੈਮਿਲੀ 'ਚ ਆਇਆ ਸੀ, ਉਹ ਮੇਰੇ ਤਾਇਆ ਜੀ ਨੂੰ ਆਇਆ ਸੀ। ਉਹਨਾਂ ਦੀ ਜਿਹੜੀ ਡੈਥ ਆ 6 ਸਾਲ ਬੈੱਡ ਤੇ ਪੈ ਕੇ ਹੋ ਚੁੱਕੀ ਸੀਗੀ। ਤਾਂ ਉੱਥੇ ਇੱਕ ਸਾਨੂੰ ਇਹ ਲੱਗ ਰਿਹਾ ਸੀਗਾ ਵੀ ਸ਼ਾਇਦ ਮੇਰੇ ਫਾਦਰ ਸਾਹਿਬ ਵੀ ਸਾਡੇ ਖੂਨ 'ਚ ਆ ਇਹ, ਵੀ ਇਹਨਾਂ ਨੂੰ ਜਿਹੜਾ ਅਟੈਕ ਆਇਆ ਵੀ ਉਹਨਾਂ ਨੂੰ ਵੀ ਅਟੈਕ ਆ ਚੁੱਕਿਆ ਤੇ ਇਹ ਵੀ ਹੁਣ 2 ਸਾਲ ਤੋਂ ਬੈੱਡ ਤੇ ਨੇ। ਜਦੋਂ ਕਿ ਚੈਲੰਜ ਆਉਂਦਾ ਨਾ, ਭਗਵਾਨ ਆਪਾਂ ਨੂੰ ਉਹਨਾਂ ਚੋਂ ਕੱਢਣ ਵਾਲਾ ਭਗਵਾਨ ਹੀ ਹੁੰਦਾ। ਇਹ ਸਾਨੂੰ ਉਦੋਂ ਪਤਾ ਲੱਗਿਆ। ਇੱਕ ਪਾਸੇ ਤਾਂ ਮੇਰੇ ਫਾਦਰ ਸਾਹਿਬ ਬੈੱਡ ਤੇ ਪਏ ਸੀ, ਤਾਂ ਉਦੋਂ ਉਸ ਦੇ ਨਾਲ ਹੀ ਸਾਡੇ ਬੇਟੇ ਦਾ ਐਕਸੀਡੈਂਟ ਹੁੰਦਾ। ਉਸ ਐਕਸੀਡੈਂਟ ਨੇ ਸਾਡਾ ਜਿਹੜਾ ਜੀਵਨ ਆ ਬਿਲਕੁਲ ਹੀ ਬਦਲ ਕੇ ਰੱਖ ਦਿੱਤਾ, ਕਿਉਂਕਿ ਜੀ ਉਹਦੀ ਏਜ ਛੋਟੀ ਸੀਗੀ ਤੇ ਉਸ ਐਕਸੀਡੈਂਟ ਨੇ ਉਹਦਾ ਤਿੰਨ ਆਪਰੇਟ ਕਰਾਏ। ਤਿੰਨ ਆਪਰੇਟ ਤੋਂ ਕਰਾਉਣ ਤੋਂ ਬਾਅਦ ਉਸ ਟਾਈਮ ਸਾਡੇ ਜਿਹੜਾ ਇੱਕ ਤਾਂ ਜਿਹੜਾ ਆਪਾਂ ਕਹਿੰਦੇ ਪੈਸਾ ਕਮਾਉਣਾ, ਜਿਹੜੀ ਸੇਵਿੰਗ ਸੀ ਉਹ ਸਾਰੀ ਉਹ ਖਰਚ ਹੋ ਚੁੱਕੀ ਸੀਗੀ। ਜਦੋਂ ਸੇਵਿੰਗ ਵੀ ਮੁੱਕ ਗਈ ਸੀਗੀ ਤਾਂ ਸਾਡਾ ਬੇਟਾ ਤਾਂ ਠੀਕ ਹੋ ਗਿਆ, ਕਿਤੇ ਨਾ ਕਿਤੇ ਸਾਡੇ ਸਰੀਰ ਜਿਹੜੇ ਸੀਗੇ ਉਹ ਬਿਲਕੁਲ ਹੀ ਖਰਾਬ ਹੋ ਚੁੱਕੇ ਸੀ, ਉਹਨੂੰ ਠੀਕ ਕਰਦੇ ਕਰਦੇ ਤੇ। ਦੂਜਾ ਨੰਬਰ ਤੇ ਸਾਡੇ ਫਾਦਰ ਸਾਹਿਬ ਬੈੱਡ ਤੇ ਪਏ ਸੀ, ਜਦੋਂ ਹਰਪ੍ਰੀਤ ਮੈਡਮ ਤੇ ਕੁਲਦੀਪ ਮੈਡਮ ਸਾਡੇ ਘਰੇ ਆਏ ਤੇ ਉਹਨਾਂ ਨੇ ਉਹਨਾਂ ਨੂੰ ਆ ਕੇ ਇੱਕ ਹੋਪ ਦਿੱਤੀ ਕਿ ਸਰ ਤੁਸੀਂ ਠੀਕ ਹੋ ਸਕਦੇ ਹੋ ਤੇ ਨਿਊਟ੍ਰੀਸ਼ਨ ਸਟਾਰਟ ਕਰੋ। ਜਦੋਂ ਉਹਨਾਂ ਨੇ ਨਿਊਟ੍ਰੀਸ਼ਨ ਸਟਾਰਟ ਕਰਿਆ, ਅਸੀਂ ਦੱਸ ਨਹੀਂ ਸਕਦੇ ਉਸ ਨਿਊਟ੍ਰੀਸ਼ਨ ਨੇ ਸਾਡੀ ਜ਼ਿੰਦਗੀ ਬਦਲੀ। ਜ਼ਿੰਦਗੀ ਇਸ ਤਰ੍ਹਾਂ ਬਦਲੀ ਕਿ ਉਹਨਾਂ ਨੇ ਜਦੋਂ 2 ਜਾਂ 3 ਮਹੀਨੇ 'ਚ ਉਹ ਆਪਣੇ ਪੈਰਾਂ ਤੇ ਖੜੇ ਹੋ ਚੁੱਕੇ ਸੀਗੇ। ਜਿਹੜੇ ਬੰਦੇ ਨੂੰ ਡਾਕਟਰ ਨੇ ਜਵਾਬ ਦਿੱਤਾ ਹੋਵੇ, ਜਦੋਂ ਉਹ 4 ਮਹੀਨੇ 'ਚ ਸਟਿੱਕ ਨਾਲ ਤੁਰਨ ਲੱਗ ਜਾਵੇ ਤਾਂ ਇੱਕ ਅਜੂਬਾ ਹੀ ਕਹਿ ਸਕਦੇ ਹਾਂ। ਇੱਕ ਭਗਵਾਨ ਹੀ ਸੀਗਾ ਜਿਹੜਾ ਸਾਡੇ ਘਰ ਇਸ ਨਿਊਟ੍ਰੀਸ਼ਨ ਨੂੰ ਲੈ ਕੇ ਆਇਆ ਤੇ ਉਹਨੇ ਸਾਡੀ ਜ਼ਿੰਦਗੀ ਬਦਲੀ। ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨੀ, ਦੱਸਣੀ ਚਾਹੁੰਦਾ, ਜਦੋਂ ਕੋਈ ਵੀ ਕੰਮ ਆਪਾਂ ਕਰਦੇ ਹਾਂ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਹੱਥ ਹੁੰਦਾ। ਜਦੋਂ ਅਸੀਂ ਇਸ ਨਿਊਟ੍ਰੀਸ਼ਨ ਨਹੀਂ ਆਏ ਸੀ ਤਾਂ ਇੱਕ ਸਾਡੇ ਮਕਸਦ ਸੀਗਾ, ਜ਼ਿੰਦਗੀ ਦਾ ਗੋਲ ਬਣਾਇਆ ਹੋਇਆ ਸੀਗਾ, ਕਿਉਂਕਿ ਪਹਿਲਾਂ ਸਾਡੀ ਫਾਈਨੈਂਸ਼ੀਅਲ ਜਿਹੜੀ ਹਾਲਤ ਸੀ ਉਹ ਵਧੀਆ ਨਹੀਂ ਸੀਗੀ। ਅਸੀਂ ਚਾਹੁੰਦੇ ਸੀਗੇ ਵੀ ਇੱਕ ਚੰਗੀ ਜ਼ਿੰਦਗੀ ਜਿਉਣ ਲਈ ਅਸੀਂ ਪੈਸਾ ਕਮਾਉਣਾ। ਅਸੀਂ ਪੈਸਾ ਤਾਂ ਬਹੁਤ ਕਮਾ ਚੁੱਕੇ ਸੀਗੇ ਲਾਈਫ 'ਚ, ਵੀ ਪੈਸਾ ਇੰਨਾ ਕੁ ਕਮਾ ਲਿਆ ਸੀ, ਪਰ ਇਹ ਨਹੀਂ ਪਤਾ ਸੀ ਉਹ ਪੈਸਾ ਸਾਡੇ ਲਈ ਸ਼ਰਾਪ ਹੋਊਗਾ। ਸ਼ਰਾਪ ਕਿਵੇਂ ਬਣਿਆ ਕਿ ਉਸ ਪੈਸੇ ਨੇ ਸਾਡੀ ਜਿਹੜੀ ਹੈਲਥ ਹੈ ਖਰਾਬ ਕੀਤੀ ਸੀਗੀ, ਕਿਉਂਕਿ ਪੈਸਾ ਜ਼ਿਆਦਾ ਹੋਣ ਕਰਕੇ ਉਹ ਰੂਟੀਨ ਦੇ ਕੰਮ ਆਪਾਂ ਛੱਡ ਚੁੱਕੇ ਸੀ ਸਾਰੇ। ਉਸ ਰੂਟੀਨ ਦੇ ਕੰਮ ਛੱਡਣ ਤੋਂ ਬਾਅਦ ਐਂ ਲੱਗਦਾ ਸੀਗਾ ਕਿ ਹੁਣ ਜ਼ਿੰਦਗੀ ਵਧੀਆ, ਪਰ ਕਿਤੇ ਨਾ ਕਿਤੇ ਭਗਵਾਨ ਨੇ ਸਾਨੂੰ ਦੁਬਾਰਾ ਜ਼ਿੰਦਗੀ ਜਿਉਣ ਦਾ ਜਿਹੜਾ ਮੌਕਾ ਦਿੱਤਾ ਸੀਗਾ ਤੇ ਉਹ ਅਸੀਂ ਹੁਣ ਜ਼ਿੰਦਗੀ ਜਿਉ ਰਹੇ ਹਾਂ। ਤੇ ਅੱਗੇ ਹੁਣ ਮੈਡਮ ਸ਼ੇਅਰ ਕਰਨ।
ਮਤਲਬ ਕੀ ਆ, ਜਦੋਂ ਅਸੀਂ ਸਿਹਤ ਆਪਣੀ ਠੀਕ ਕਰ ਲਈ, ਮੇਰੀ ਫੈਮਿਲੀ ਦੇ ਵਿੱਚ ਇੰਨੇ ਸੋਹਣੇ ਰਿਜ਼ਲਟ ਨੇ, ਉਹ ਰਿਜ਼ਲਟ ਨੂੰ ਦੇਖ ਕੇ ਮੈਨੂੰ ਲੋਕਾਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ। ਪਹਿਲਾਂ ਸਾਡੇ ਪਿੰਡ ਦਿਆਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ, ਪਰ ਪਹਿਲਾਂ ਪਹਿਲਾਂ ਮੈਂ ਕਿਸੇ ਨੂੰ ਕਹਿ ਦਿੰਦੀ ਸੀ, ਨਹੀਂ, ਮੈਂ ਤਾਂ ਕੰਮ ਕਰਕੇ ਪਤਲੀ ਹੋ ਗਈ। ਤਾਂ ਮੇਰੀ ਇੱਕ ਬੈਸਟ ਫਰੈਂਡ ਸੀ ਜਗਦੀਪ, ਉਹਨੇ ਮੈਨੂੰ ਕਿਹਾ ਕਿ ਮੈਮ, ਕੰਮ ਤਾਂ ਮੈਂ ਵੀ ਕਰਦੀ ਹਾਂ, ਕੰਮ ਕਰਨ ਨਾਲ ਕੋਈ ਪਤਲਾ ਨਹੀਂ ਹੁੰਦਾ। ਉਹਨੇ ਪੁੱਛਿਆ ਕਿੱਥੇ? ਗੁਰਦੁਆਰਾ ਸਾਹਿਬ। ਤੇ ਮੈਂ ਉੱਥੋਂ ਉਹਨਾਂ ਨੂੰ ਇੱਕਣ ਜਵਾਬ ਦੇ ਕੇ ਆ ਗਈ, ਪਰ ਘਰੇ ਆ ਕੇ ਮੇਰੀ ਆਤਮਾ ਨੇ ਕਿਹਾ ਵੀ ਨਹੀਂ ਅਮਨਜੀਤ, ਤੂੰ ਠੀਕ ਹੋ ਸਕਦੀ ਆ, ਤੂੰ ਉਹਨੂੰ ਝੂਠ ਕਿਉਂ ਬੋਲਦੀ ਆ? ਤੇ ਫਿਰ ਮੈਂ ਉਹਨਾਂ ਨੂੰ ਬੈਕ ਕਾਲ ਕੀਤੀ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇੱਦਾਂ ਦੇ ਸਿਸਟਮ ਨਾਲ ਜੁੜ ਚੁੱਕੀ ਹਾਂ ਜਿੱਥੇ ਸਿਹਤ ਬਹੁਤ ਵਧੀਆ ਦਿੰਦੇ ਨੇ, ਇੱਕ ਪੋਜ਼ਿਟਿਵ ਔਰਾ, ਇੱਕ ਮਾਈਂਡ ਸੈਟ ਵਧੀਆ ਦਿੰਦੇ ਨੇ। ਤਾਂ ਉਹਨਾਂ ਨੇ ਵੀ ਦੂਸਰੇ ਦਿਨ ਤੋਂ ਸਟਾਰਟ ਕਰ ਲਿਆ। ਤੇ ਜਦੋਂ ਫਿਰ ਹੌਲੀ ਹੌਲੀ ਹੋਰ ਪਰਸਨਾਂ ਨੇ ਪੁੱਛਣਾ ਸ਼ੁਰੂ ਕੀਤਾ ਤੇ ਜਿਹੜਾ ਇਹ ਸਿਸਟਮ ਅੱਗੇ ਵੱਧਦਾ ਗਿਆ। ਮੈਂ ਪਹਿਲਾਂ ਮੀਟਿੰਗਾਂ ਦੇ ਵਿੱਚ ਨਹੀਂ ਸੀ ਜਾਂਦੀ, ਪਰ ਜਦੋਂ ਲੋਕਾਂ ਨੇ ਮੇਰੇ ਨਾਲ ਜੁੜਨਾ ਸ਼ੁਰੂ ਕੀਤਾ ਤਾਂ ਮੇਰੇ ਅੰਦਰੋਂ ਇੱਕ ਆਸ ਜਾਗੀ ਕਿ ਮੈਂ ਇਹ ਜਿਹੜਾ ਸਿਸਟਮ ਨੂੰ ਸਿੱਖਣਾ, ਇਹ ਮਤਲਬ ਦਿਨ ਬ ਦਿਨ ਸਿੱਖ ਕੇ ਜਿਹੜੀ ਲੋਕਾਂ ਦੀ ਹੈਲਪ ਕਰਨੀ ਆ। ਜਦੋਂ ਮੈਂ ਫਸਟ ਟਾਈਮ ਮੀਟਿੰਗ ਤੇ ਗਈ ਸੀ, ਉਦੋਂ ਮੈਂ ਸਿੱਖਣ ਦੇ ਮਾਈਂਡ ਸੈਟ ਨਾਲ ਨਹੀਂ ਗਈ ਸੀ। ਉੱਥੇ ਮੈਂ ਸਿਰਫ ਸੁਖਵਿੰਦਰ ਸਰ ਨੂੰ ਮਿਲਣ ਗਈ ਸੀ, ਕਿਉਂਕਿ ਮੈਂ ਜ਼ੂਮ ਸੈਸ਼ਨਾਂ ਤੇ ਉਹਨਾਂ ਨੂੰ ਹਮੇਸ਼ਾ ਦੇਖਦੀ ਸੀਗੀ ਸੁਖਵਿੰਦਰ ਸਰ ਨੂੰ। ਉਹਦਾ ਕਾਰਨ ਕੀ ਸੀ ਕਿ ਮੇਰੇ ਫਾਦਰ ਸਾਹਿਬ ਹੈ ਨਹੀਂ। ਤੇ ਸਿਰਫ ਮੈਂ ਉਹਨਾਂ ਦੀ ਮੀਟਿੰਗਾਂ ਤੇ ਸਿਰਫ ਇੱਕ ਝਲਕ ਦੇਖਣ ਗਈ ਸੀ, ਤੇ ਦੇਖਣ ਤੋਂ ਬਾਅਦ ਉੱਥੇ ਦਾ ਜਿਹੜਾ ਔਰਾ ਸੀ, ਮੈਨੂੰ ਇੰਨਾ ਕੁ ਸੋਹਣਾ ਲੱਗਿਆ ਵੀ ਹਾਂ, ਵੀ ਇੱਥੇ ਦੇ ਜਿਹੜੇ ਲੋਕ ਨੇ ਹਨਾ, ਉਹ ਇੱਕ ਸਿਸਟਮ ਆ, ਇਹ ਬਹੁਤ ਸੋਹਣਾ, ਇੱਥੇ ਲੋਕਾਂ ਦੀ ਹੈਲਪ ਕੀਤੀ ਜਾਂਦੀ, ਇੱਕ ਬਿਨਾਂ ਉਹ ਤੋਂ ਇੱਕ ਰਿਸਪੈਕਟ ਬਹੁਤ ਮਿਲਦੀ ਆ। ਇੱਥੇ ਮੈਨੂੰ ਗੁਰਤੇਜ ਸਰ ਵੀ ਮਿਲੇ, ਉਹਨਾਂ ਨੇ ਇੰਨੇ ਮਤਲਬ ਪਿਆਰ ਨਾਲ ਬੁਲਾਇਆ। ਜਦੋਂ ਰਮਨ ਮੈਮ ਤੇ ਗੁਰਤੇਜ ਸਰ ਜਿਹੜੇ ਇਹਨਾਂ ਦੀ ਇੱਕ ਮਤਲਬ ਕੀ ਮਲੇਰੀਅਨ ਟੀਮ ਨੇ ਤੇ ਇਹਨਾਂ ਦੀ ਰਿਸਪੈਕਟ ਬਹੁਤ ਆ, ਪਰ ਜਦੋਂ ਉਹਨਾਂ ਨੇ ਮੈਨੂੰ ਇੱਕ ਭਰਾ ਦੀ ਤਰ੍ਹਾਂ ਮਿਲੇ ਤੇ ਮੈਨੂੰ ਇੱਕ ਆਸ ਜਾਗੀ ਵੀ ਹਾਂ, ਇੱਥੇ ਜਿਹੜੀ ਰਿਸਪੈਕਟ ਆ ਲੇਡੀਜ਼ ਨੂੰ ਬਹੁਤ ਦਿੱਤੀ ਜਾਂਦੀ ਆ। ਮਤਲਬ ਕਿਤੇ ਵੀ ਆਪਾਂ ਜੌਬ ਕਰੀਏ ਜਾਂ ਹਾਊਸ ਵਾਈਫ ਨੇ, ਉਹਨਾਂ ਨੂੰ ਰਿਸਪੈਕਟ ਨਹੀਂ ਮਿਲਦੀ। ਮੈਂ ਘਰ ਦੇ ਵਿੱਚ ਬਹੁਤ ਕੰਮ ਕਰਦੀ ਸੀ, ਇੱਕ ਕਿਚਨ, ਕਿਚਨ ਤੋਂ ਰੂਮ, ਮੇਰੀ ਇਹੀ ਜ਼ਿੰਦਗੀ ਸੀ ਤੇ ਮੈਂ ਪ੍ਰੋਬਲਮਾਂ ਨਾਲ ਪਹਿਲਾਂ ਹੀ ਘਿਰੀ ਹੋਈ ਸੀ। ਪਰ ਜਦੋਂ ਮੈਂ ਉਹ ਸਿਸਟਮ ਦੇਖਿਆ, ਇੱਕ ਔਰਾ ਦੇਖਿਆ, ਇੱਕ ਮੈਂ ਆਪਣੇ ਮਨ ਦੇ ਵਿੱਚ ਆਸ ਜਗਾਈ ਕਿ ਨਹੀਂ, ਮੇਰੇ ਨਾਲ ਦੀਆਂ ਕਈ ਹਾਊਸ ਵਾਈਫ ਨੇ ਜਿਨ੍ਹਾਂ ਨੂੰ ਇਹ ਰਿਸਪੈਕਟ ਦੀ ਲੋੜ ਆ, ਕਿਉਂਕਿ ਘਰ ਦੇ ਵਿੱਚ ਕੋਈ ਨਹੀਂ ਦਿੰਦਾ। ਮੈਂ ਘਰ 'ਚ ਵੀ ਬਹੁਤ ਕੰਮ ਕਰਦੀ ਸੀ, ਹਮੇਸ਼ਾ ਮੈਨੂੰ ਇਹੀ ਕਿਹਾ ਜਾਂਦਾ ਸੀ ਚਾਰ ਰੋਟੀਆਂ ਹੀ ਨੇ ਪਕਾ ਲਈਆਂ। ਪਰ ਜਦੋਂ ਮੈਂ ਸਿਸਟਮ ਦੇ ਵਿੱਚ ਆਈ, ਮੈਨੂੰ ਇੱਕ ਪਿਆਰੀ ਜਿਹੀ ਟੀਮ ਮਿਲੀ, ਉਹਨਾਂ ਨੇ ਮੈਨੂੰ ਰਿਸਪੈਕਟ ਦਿੱਤੀ, ਮੇਰੇ ਸੀਨੀਅਰਾਂ ਨੇ ਦਿੱਤੀ। ਇਹ ਉੱਥੇ ਜਿਹੜੀ ਰਿਕੋਗਨਾਈਜੇਸ਼ਨ ਆ ਮੈਂ ਦੇਖ ਕੇ ਆਈ ਰਮਨ ਮੈਮ ਦੀ, ਹਰਪ੍ਰੀਤ ਮੈਮ ਦੀ, ਤਾਂ ਉਹ ਮੈਨੂੰ ਇੱਕ ਦਿਲ ਨੂੰ ਛੂਹ ਗਈਆਂ ਵੀ ਇਹ ਸਿਸਟਮ ਕਿੰਨਾ ਸੋਹਣਾ, ਇੱਕ ਸਿਰਫ ਆਪਾਂ ਲੋਕਾਂ ਨੂੰ ਮੈਸੇਜ ਦੇਣਾ, ਉਹਦੇ ਥਰੂ ਆਪਾਂ ਨੂੰ ਕਿੰਨਾ ਕੁਛ ਇੱਥੇ ਮਿਲ ਸਕਦਾ। ਤੇ ਜਿਹੜਾ ਆਪਣਾ ਇੱਕ ਸੰਡੇ ਦਾ ਸੈਸ਼ਨ ਹੁੰਦਾ ਗੁਰਮੁਖ ਸਰ ਦਾ, ਤੇ ਉਹ ਤਾਂ ਮਾਈਂਡ ਬਲੋਇੰਗ ਹੁੰਦਾ। ਮਤਲਬ ਮੈਂ ਕਹਿੰਦੀ ਹਾਂ ਮੈਂ ਕਦੇ ਮਿਸ ਨਹੀਂ ਕਰਦੀ, ਕਿਉਂਕਿ ਉਹ ਇੱਕ ਮਾਈਂਡ ਸੈੱਟ ਕਰਦੇ ਨੇ ਆਪਣਾ, ਇੱਕ ਜ਼ਿੰਦਗੀ ਜਿਉਣ ਦਾ ਆਪਾਂ ਨੂੰ ਤਰੀਕਾ ਦੱਸਦੇ ਨੇ। ਆਪਾਂ ਫਿਜ਼ੀਕਲੀ ਤਾਂ ਫਿਟ ਹੋ ਸਕਦੇ ਹਾਂ ਮੈਡੀਸਨ ਲੈ ਕੇ, ਬਟ ਜਿਹੜਾ ਪ੍ਰੋਪਰਲੀ ਮਾਈਂਡ ਸੈੱਟ ਆ, ਉਹ ਆਪਾਂ ਇੱਥੇ ਜ਼ੂਮ ਸੈਸ਼ਨਾਂ ਤੇ ਹੀ ਸੈੱਟ ਕਰ ਸਕਦੇ ਹਾਂ। ਹੌਲੀ ਹੌਲੀ ਮੈਂ ਜ਼ੂਮ ਸੈਸ਼ਨ ਜਿਹੜੇ ਸੀ ਰੂਮ ਦੇ ਵਿੱਚ ਲਗਾਉਂਦੀ ਸੀ ਪਹਿਲਾਂ ਪਹਿਲਾਂ, ਕਿਉਂਕਿ ਹਰ ਲੇਡੀਜ਼ ਨੂੰ ਦਿੱਕਤ ਆਉਂਦੀ ਆ ਸਟਾਰਟ ਕਰਨ ਨੂੰ। ਬਟ ਜਦੋਂ ਮੇਰੀ ਫੈਮਿਲੀ 'ਚ ਇੰਨਾ ਸੋਹਣਾ ਰਿਜ਼ਲਟ ਆਉਣ ਲੱਗ ਗਿਆ ਤਾਂ ਮੇਰੇ ਜਿਹੜਾ ਸੈਸ਼ਨ ਸੀ ਹਮੇਸ਼ਾ ਲੌਬੀ ਦੇ ਵਿੱਚ ਉੱਚੀ ਆਵਾਜ਼ 'ਚ ਲੈਪਟਾਪ ਤੇ ਮੈਂ ਲਾਇਆ ਕਰਦੀ ਸੀ, ਤਾਂ ਜੋ ਮੈਨੂੰ ਇਹ ਸੀ ਕਿ ਮੇਰੇ ਜਿਹੜਾ ਛੋਟਾ ਬੇਟਾ ਉਹ ਸੁਣ ਸਕੇ, ਕਿਉਂਕਿ ਉਹ ਵੀ ਜੰਕ ਫੂਡ ਸਾਡੀ, ਕਿਉਂਕਿ ਮੈਂ ਖਾਂਦੀ ਸੀ ਜੰਕ ਫੂਡ, ਬਹੁਤ ਜ਼ਿਆਦਾ ਕੰਜ਼ਿਊਮ ਕਰਦੀ ਸੀ। ਅਸੀਂ ਦੱਸ ਚੁੱਕੇ ਹਾਂ ਵੀ ਸਾਡਾ ਸਿਸਟਮ ਇੱਦਾਂ ਦਾ ਹੋ ਗਿਆ ਸੀ ਤੇ ਮੇਰੇ ਬੱਚੇ ਵੀ ਉੱਦਾਂ ਦਾ ਲਾਈਫ ਸਟਾਈਲ ਕਰਨ ਲੱਗ ਗਏ ਸੀ। ਅਗਰ ਮੈਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਨਹੀਂ ਖਾਣਾ, ਤਾਂ ਉਹ ਕਹਿਣਾ ਸੀ ਵੀ ਮੰਮਾ ਤੁਸੀਂ ਤਾਂ ਬਿਮਾਰ ਸੀ, ਮੈਂ ਥੋੜ੍ਹੀ ਬਿਮਾਰ ਆ, ਕਿਉਂਕਿ ਬੱਚਿਆਂ ਨੂੰ ਇਹ ਗੱਲਾਂ ਨਹੀਂ ਪਤਾ ਹੁੰਦੀਆਂ। ਮੈਂ ਉਹਨਾਂ ਨੂੰ ਘੂਰ ਕੇ ਜਾਂ ਮਤਲਬ ਕਿ ਕਹਿ ਕੇ ਨਹੀਂ ਸੀ ਛਡਾਉਣਾ ਚਾਹੁੰਦੀ ਕੁਛ ਵੀ ਉਹਨਾਂ ਦਾ, ਮੈਂ ਇੱਕ ਪਿਆਰ ਨਾਲ ਉਹਨਾਂ ਨੂੰ ਸੁਣਾ ਕੇ ਛਡਾਉਣਾ ਚਾਹੁੰਦੀ ਸੀ। ਅੱਜ ਮੈਂ ਪ੍ਰਾਊਡ ਕਰਦੀ ਹਾਂ, ਮੇਰਾ ਬੇਟਾ ਬਾਹਰੋਂ ਕੁਛ ਨਹੀਂ ਖਾਂਦਾ, ਉਹਨੂੰ ਸਿਰਫ ਇੱਕ ਕੀ ਹੈ, ਨਿਊਟ੍ਰੀਸ਼ਨ ਲਵਰ ਆ, ਉਹਨੂੰ ਸਿਰਫ ਨਿਊਟ੍ਰੀਸ਼ਨ ਚਾਹੀਦਾ। ਜਦੋਂ ਸਕੂਲ ਵੀ ਜਾਂਦਾ ਜਾਂ ਘਰੇ ਵੀ ਆਉਂਦਾ ਤਾਂ ਉਹਨੂੰ ਸਿਰਫ ਨਿਊਟ੍ਰੀਸ਼ਨ ਹੀ ਚਾਹੀਦਾ। ਜੇ ਬਾਹਰ ਕੋਈ ਉਹਦੇ ਫਰੈਂਡ ਸਰਕਲ 'ਚ ਕੋਈ ਖਾਂਦਾ ਤਾਂ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਦੱਸ ਕੇ ਉਹਨਾਂ ਨੂੰ ਵੀ ਕਹਿੰਦਾ ਤੁਸੀਂ ਨਾ ਖਾਓ ਕਿ ਸਾਡੀ ਸਿਹਤ ਲਈ ਚੰਗੀਆਂ ਨਹੀਂ, ਕਿਉਂਕਿ ਉਹਨੇ ਸਾਡੀ ਕੰਡੀਸ਼ਨ ਆ ਜਿਹੜੀ ਦੇਖੀ ਹੋਈ ਸੀ। ਜਦੋਂ ਮੈਂ ਬੈੱਡ ਤੇ ਹੀ ਪਈ ਸੀ, ਕਈ ਵਾਰ ਤਾਂ ਸਿਰ ਵੀ ਮੇਰਾ ਉਹ ਵਾਹੁੰਦਾ ਹੁੰਦਾ ਸੀ, ਜਦੋਂ ਮੇਰੀ ਬੈਕ ਤੋਂ ਮੈਨੂੰ ਮਤਲਬ ਜਦੋਂ ਕਾਲਰ ਲੱਗਿਆ ਹੋਵੇ, ਆਪਾਂ ਪਿੱਛੇ ਨੂੰ ਬਾਹਾਂ ਨਹੀਂ ਜਾਂਦੀਆਂ, ਤਾਂ ਜਿਹੜਾ ਮੇਰਾ ਇੱਕ ਹੱਥ ਸੀ ਉਹ ਵੀ ਕੰਮ ਨਹੀਂ ਸੀ ਕਰਦਾ ਹੁੰਦਾ। ਹੱਥ 'ਚ ਚੀਜ਼ ਫੜੀ ਮੇਰੀ ਕਦੋਂ ਗਿਰ ਜਾਂਦੀ ਸੀ ਮੈਨੂੰ ਖੁਦ ਨੂੰ ਨਹੀਂ ਸੀ ਪਤਾ। ਮੈਂ ਇੱਕ 70 ਸਾਲ 80 ਸਾਲ ਵਾਲੇ ਬਜ਼ੁਰਗ ਵਾਲੀ ਜ਼ਿੰਦਗੀ ਜਿਹੜੀ ਬਤੀਤ ਕਰਦੀ ਸੀਗੀ, ਤਾਂ ਉਹ ਮੇਰੇ ਬੱਚੇ ਨੇ ਕੰਡੀਸ਼ਨਾਂ ਦੇਖੀਆਂ ਹੋਈਆਂ ਸੀਗੀਆਂ ਤੇ ਹੌਲੀ ਹੌਲੀ ਸੈਸ਼ਨ ਸੁਣਦੇ ਗਏ, ਸਾਡੇ ਘਰ ਦੇ ਵਿੱਚ ਰਿਜ਼ਲਟ ਆਉਂਦੇ ਗਏ। ਅੱਗੇ ਸਰ ਸ਼ੇਅਰ ਕਰਨਗੇ।
ਮੈਮ, ਇੱਥੇ ਮੈਂ ਦੱਸਣਾ ਚਾਹੁੰਦਾ, ਜ਼ੂਮ ਕਾਲ ਦੀ ਜਿਹੜੀ ਪਾਵਰ ਸੀਗੀ, ਉਹ ਬਹੁਤ ਜ਼ਿਆਦਾ ਪਾਵਰ ਸੀ। ਜਦੋਂ ਜ਼ੂਮ ਕਾਲ ਸਾਡੇ ਘਰੇ, ਤਾਂ ਪਹਿਲਾਂ ਮੈਂ ਇਹਨੂੰ ਅਹਿਮੀਅਤ ਨਹੀਂ ਦਿੱਤੀ ਸੀ। ਜਦੋਂ ਇਹ ਅਮਨ ਨੇ ਜਦੋਂ ਸੈਸ਼ਨ ਲਾਉਣਾ ਨਾ, ਤਾਂ ਮੈਂ ਉਹ ਆਵਾਜ਼ ਮੇਰੇ ਕੰਨਾਂ 'ਚ ਆਉਣ ਲੱਗ ਗਈ। ਉਹ ਤੋਂ ਇੱਕ ਇੱਕ ਦੋ ਦੋ ਪੁਆਇੰਟ ਮੇਰੇ ਕੰਨਾਂ 'ਚ ਪੈਣ ਲੱਗ ਗਿਆ, ਤਾਂ ਮੈਨੂੰ ਲੱਗਣ ਲੱਗ ਗਿਆ ਵੀ ਹਾਂ, ਮੈਂ weight ਤਾਂ ਲੂਜ਼ ਕਰ ਹੀ ਰਿਹਾ ਤੇ ਇਸ ਤੋਂ ਬਿਨਾਂ ਵੀ ਮੈਂ ਕਰ ਨਹੀਂ ਸਕਦਾ। ਜਦੋਂ ਸੈਸ਼ਨਾਂ ਦੀ ਜਿਹੜੀ ਤਾਕਤ ਸੀ, ਉਹ ਸਾਨੂੰ ਉਦੋਂ ਪਤਾ ਲੱਗੀ ਜਦੋਂ ਖਾਨਪੁਰ ਅਸੀਂ ਆਪਣੇ ਤੁਹਾਡੇ ਕਲੱਬ ਦੀ ਓਪਨਿੰਗ ਤੇ ਆਏ ਸੀ। ਉੱਥੇ ਮੈਨੂੰ ਕਰਮਜੀਤ ਸਰ ਤੇ ਮਨਪ੍ਰੀਤ ਮੈਡਮ ਮਿਲੇ ਸੀਗੇ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਉੱਥੇ, ਉਸ ਗੱਲ ਨੇ ਮੇਰਾ ਜਿਹੜਾ ਜੀਵਨ ਸੀ ਉਸ ਤੇ ਚੇਂਜ ਲਿਆਂਦਾ। ਉਹਨਾਂ ਨੇ ਕਿਹਾ ਸੀਗਾ ਵੀ ਸਰ, ਤੁਹਾਡਾ ਰਿਜ਼ਲਟ ਬਹੁਤ ਵਧੀਆ ਆ ਚੁੱਕਿਆ, ਵੀ ਤੁਸੀਂ ਕਿੱਥੇ ਸੀਗੇ? ਮੈਂ ਕਿਹਾ ਜੀ ਮੈਂ ਜ਼ੂਮ ਕਾਲ ਤੇ ਕਦੇ ਬੈਠਿਆ ਨਹੀਂ ਸੀ। ਉਹ ਕਹਿੰਦੇ ਕਾਹਤੇ ਨਹੀਂ ਬੈਠੇ? ਮੈਂ ਕਿਹਾ ਜੀ ਮੈਂ ਮਗਰ ਬਹਿ ਕੇ ਸੁਣਦਾ ਹੁੰਦਾ ਸੀ। ਉਹ ਕਹਿੰਦੇ ਕੈਮਰੇ ਦੇ ਮੂਹਰੇ ਆਓ, ਜਦੋਂ ਤੁਸੀਂ ਕੈਮਰੇ ਦੇ ਮੂਹਰੇ ਆਏਂਗੇ ਤਾਂ ਤੁਹਾਨੂੰ ਬਹੁਤ ਲੋਕ ਦੇਖਣਗੇ ਤੇ ਤੁਸੀਂ ਹੋਰ ਲੋਕਾਂ ਦੀ ਵੀ ਜ਼ਿੰਦਗੀ ਚੇਂਜ ਕਰੇਂਗੇ। ਤਾਂ ਉਹਨਾਂ ਦੇ ਉਹ ਕਹੇ ਹੋਏ ਸ਼ਬਦ ਮੇਰੇ ਅੱਜ ਵੀ ਚੇਤੇ ਨੇ ਤੇ ਉਹਨਾਂ ਦੇ ਜਿਹੜੇ ਸ਼ਬਦ ਸੀ, ਉਹਨਾਂ ਨੇ ਹੀ ਮੈਨੂੰ ਇਸ ਸਿਸਟਮ 'ਚ ਲੈ ਕੇ ਆਂਦਾ। ਉਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਫਸਟ ਟਾਈਮ ਉਸ ਤੋਂ ਬਾਅਦ ਆ ਕੇ ਆਪਣਾ ਰਿਜ਼ਲਟ ਸ਼ੇਅਰ ਕੀਤਾ ਸੀਗਾ। ਕੋਈ ਵਜਨ ਤਾਂ ਮੇਰਾ ਘਟ ਚੁੱਕਿਆ ਸੀ, ਪਰ ਹੈਗਾ ਮੈਂ ਕੈਮਰੇ ਤੋਂ ਪਰੇ ਸੀ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਪਰ ਇੱਥੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਜਦੋਂ ਮੈਂ ਆਪਣਾ weight loss ਕੀਤਾ ਸੀਗਾ ਤਾਂ ਮੈਨੂੰ ਸਾਰਿਆਂ ਨੇ ਕਹਿਣ ਲੱਗ ਗਏ ਸੀਗੇ ਵੀ ਤੈਨੂੰ ਕੋਈ ਬਿਮਾਰੀ ਲੱਗ ਗਈ, ਤੂੰ ਐਂ ਹੋ ਗਿਆ, ਤੂੰ ਅੱਗੇ ਵਾਲਾ, ਤੇ ਬਹੁਤ ਸਾਰੀਆਂ ਜਿਹੜਾ ਉਹ ਗੱਲਾਂ ਸੀਗੀਆਂ ਮੈਨੂੰ ਸੁਣਨ ਨੂੰ ਮਿਲੀਆਂ। ਚਲੋ ਆਪਾਂ ਇਹ ਸੈਸ਼ਨ ਤੇ ਬਹਿ ਕੇ ਮੈਂ ਉਹਨਾਂ ਦੇ ਜਵਾਬ ਦੇਣੇ ਸਿੱਖ ਚੁੱਕਿਆ ਸੀ ਉਹਨਾਂ ਨੂੰ ਮੈਂ ਕਿਸ ਤਰ੍ਹਾਂ ਹੈਂਡਲ ਕਰਨਾ। ਪਰ ਮੈਨੂੰ ਪਤਾ ਸੀ ਮੇਰੀ ਜਿਹੜੀ ਸਿਹਤ ਸੀਗੀ ਉਹ ਠੀਕ ਹੋ ਚੁੱਕੀ ਸੀਗੀ, ਮੇਰੇ ਫਾਦਰ ਸਾਹਿਬ ਸੀ ਉਹ ਵੀ ਠੀਕ ਹੋ ਚੁੱਕੇ ਸੀਗੇ ਤੇ ਸਾਡੀ ਜਿਹੜੀ ਜ਼ਿੰਦਗੀ ਚੋਂ ਇੱਕ ਨਰਕ ਕਹਿ ਦਿੰਦੇ ਹਾਂ, ਅਸੀਂ ਨਰਕ ਚੋਂ ਬਾਹਰ ਆ ਚੁੱਕੇ ਸੀਗੇ, ਕਿਉਂਕਿ ਉਸ ਜਿਹੜਾ ਸਿਸਟਮ ਨੇ ਸਾਨੂੰ ਬਾਹਰ ਕੱਢਣ ਵਾਲੇ ਉਹ ਕਲਾਸਾਂ ਸੀਗੀਆਂ, ਉਹਨਾਂ ਕਲਾਸਾਂ ਦੀ ਬਦੌਲਤ ਹੀ ਅਸੀਂ ਇਹ ਸਿਸਟਮ 'ਚ ਆਏ ਟਿਕੇ ਹਾਂ। ਤੇ ਜਿਹੜੀ ਸਾਡੇ ਕੋਚ ਹਰਪ੍ਰੀਤ ਮੈਡਮ ਸੀਗੇ, ਉਹ ਸਾਨੂੰ ਸਾਡੇ ਕੋਲ, ਅਸੀਂ ਉਹਨਾਂ ਕੋਲ ਜਾਣ ਲੱਗ ਗਏ ਤੇ ਆਪਣੇ ਸੀਨੀਅਰਾਂ ਕੋਲ ਜਾਣ ਲੱਗੇ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਕੱਲਾ ਜ਼ੂਮ ਸੈਸ਼ਨ ਤੇ ਇਸ ਨਾਲ ਕੁਛ ਨਹੀਂ ਬਣਨਾ ਤੇ ਆਪਾਂ ਨੂੰ ਜਿਹੜੇ ਫਿਜ਼ੀਕਲ ਇਵੈਂਟ ਨੇ ਉਹਨਾਂ ਤੇ ਜਾਣਾ ਪੈਣਾ ਵਾ। ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਤਾਂ ਹਰੇਕ ਜਿਹੜੀ ਲੇਡੀ ਘਰੇ ਬੈਠੀ ਆ ਨਾ, ਉਹਨੂੰ ਜਦੋਂ ਹਰਬਲ ਲਾਈਫ ਜੁਆਇਨ ਕਰਦੀ ਆ ਤਾਂ ਉਹ ਇਸ ਵਿੱਚ ਗਰੋ ਕਰ ਸਕਦੀ ਆ, ਕਿਉਂਕਿ ਜਦੋਂ ਅਮਨ ਨੇ ਇਸ ਸਿਸਟਮ ਨੂੰ ਜੁਆਇਨ ਕਰਿਆ ਸੀ, ਇਹਨੂੰ ਦਿੱਕਤਾਂ ਬਹੁਤ ਸੀਗੀਆਂ, ਕਿਉਂਕਿ ਜਿਹੜਾ ਸਾਡਾ ਕੰਮ ਸੀ ਖੇਤੀਬਾੜੀ ਦਾ ਕੰਮ ਸੀਗਾ ਤੇ ਸਾਡੇ ਬਹੁਤ ਬਹੁਤ ਸਾਰੇ ਮਜ਼ਦੂਰ ਲੱਗੇ ਰਹੇ ਸੀ ਕੰਮ ਕਰਨ। ਪਰ ਇਹਨੂੰ ਕੀ ਪ੍ਰੋਬਲਮ ਸੀਗੀ, ਇਹਨੇ ਉਹਨਾਂ ਦੀ ਰੋਟੀ ਵੀ ਬਣਾਉਣੀ ਸੀ ਤੇ ਇਹਨੇ ਫਸਟ ਜਿਹੜੀ STF ਤੇ ਜਾਣਾ ਸੀਗਾ। ਮੇਰੇ ਅੱਜ ਵੀ ਯਾਦ ਆ, ਰਾਤ ਨੂੰ 1 ਵਜੇ ਉੱਠੀ ਸੀ, ਇਹਨੇ ਦਾਲ ਸਬਜ਼ੀ ਬਣਾ ਕੇ 1 ਵਜੇ ਤਾਂ ਇਹ ਸਾਰਾ ਕੰਮ ਕਰਕੇ STF ਤੇ ਗਈ ਸੀਗੀ। ਤੇ ਉਸ STF ਤੋਂ ਬਾਅਦ ਇਹਨੇ ਆ ਕੇ ਮੈਨੂੰ ਕੁਝ ਗੱਲਾਂ ਦੱਸੀਆਂ। ਮੈਂ ਕਿਹਾ ਵੀ ਇਹ ਤਾਂ ਵਿਹਲਿਆਂ ਦਾ ਕੰਮ ਆ, ਚੱਲ ਤੂੰ ਜਾਇਆ ਕਰ, ਮੈਨੂੰ ਇਹਦੀ ਲੋੜ ਨਹੀਂ ਹੈਗੀ। ਤਾਂ ਹੌਲੀ ਹੌਲੀ ਜਦੋਂ ਫਸਟ ਟਾਈਮ ਮੈਂ 25 ਅਗਸਤ ਨੂੰ STF ਤੇ ਗਿਆ ਸੀ, ਉੱਥੇ ਜਦੋਂ ਮੈਂ ਗੁਰਮੁਖ ਸਰ ਨੂੰ ਸੁਣਿਆ ਤੇ ਆਪਣੇ ਸੀਨੀਅਰਾਂ ਨੂੰ ਸੁਣਿਆ, ਤਾਂ ਮੇਰਾ ਮਾਈਂਡ ਜਿਹੜਾ ਚੇਂਜ ਹੋ ਚੁੱਕਿਆ ਸੀ। ਉਸ ਤੋਂ ਬਾਅਦ ਮੈਂ ਜਿਹੜਾ ਕੋਈ ਵੀ ਇਵੈਂਟ ਆ ਉਹ ਮਿਸ ਨਹੀਂ ਕੀਤਾ ਸੀਗਾ ਤੇ ਸਿਸਟਮ 'ਚ ਟਿਕੇ ਆ। ਟਿਕਣ ਦਾ ਸਿਰਫ ਕਾਰਨ ਇਹੀ ਸੀਗਾ ਕਿ ਪਹਿਲਾਂ ਤਾਂ ਫੈਮਿਲੀ ਜਿਹੜੀ ਆ ਉਹ ਸੈੱਟ ਹੋ ਚੁੱਕੀ ਸੀਗੀ ਸਾਰੀ, ਤੇ ਜਦੋਂ ਹੁਣ ਵੀ ਅਸੀਂ ਘਰੋਂ ਬਾਹਰ ਨਿਕਲਦੇ ਹਾਂ, ਜਿਹੜੇ ਫਾਦਰ ਸਾਹਿਬ ਨੂੰ ਅਸੀਂ ਦੇਖ ਕੇ ਨਿਕਲਦੇ ਹਾਂ, ਕਿਉਂਕਿ ਉਹਨਾਂ ਦੀ ਲਾਈਫ ਚੇਂਜ ਹੋ ਚੁੱਕੀ ਆ। ਕਿਉਂਕਿ ਜਿਸ ਬੰਦੇ ਨੂੰ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਹੋਵੇ ਨਾ, ਉਹ ਸਾਨੂੰ ਅੱਜ ਵੀ ਕਹਿੰਦੇ ਨੇ ਜੇ ਤੁਸੀਂ ਬਾਹਰ ਜਾਂਦੇ ਹੋ 1 ਜਾਂ 2 ਘੰਟੇ, ਕਿਸੇ ਹੋਰ ਦੀ ਜ਼ਿੰਦਗੀ ਜ਼ਰੂਰ ਚੇਂਜ ਕਰਿਓ। ਤਾਂ ਸਾਨੂੰ ਇੱਕ ਹੋਪ ਆਪਦੇ ਘਰੋਂ ਹੀ ਮਿਲਦੀ ਆ। ਜਦੋਂ ਅਸੀਂ ਘਰੋਂ ਆਪਦੇ ਮਾਂ-ਬਾਪ ਨੂੰ ਦੇਖ ਕੇ ਨਿਕਲਦੇ ਹਾਂ ਤਾਂ ਉਸ ਤੋਂ ਵਧੀਆ ਰਿਜ਼ਲਟ ਕਿਤੇ ਨਹੀਂ ਹੈਗਾ, ਕਿਉਂਕਿ ਬਾਕੀ ਰਿਜ਼ਲਟ ਸਾਨੂੰ ਐਂ ਲੱਗਦਾ ਹੁੰਦਾ ਕੁਛ ਵੀ ਨਹੀਂ ਹੈਗੇ। ਤੇ ਇਸ ਤਰ੍ਹਾਂ ਅਸੀਂ ਹੌਲੀ ਹੌਲੀ ਅੱਗੇ ਵਧ ਰਹੇ ਹਾਂ ਤੇ ਅੱਗੇ ਮੈਮ ਸ਼ੇਅਰ ਕਰਨ।
Thanks ਕਰਨਾ ਚਾਹੁੰਦੀ ਹਾਂ ਮੈਂ ਆਪਣੇ ਮਦਰ ਫਾਦਰ ਦਾ। ਚਲੋ ਉਹ ਠੀਕ ਹੋਏ, ਉਹਨਾਂ ਨੂੰ ਪਤਾ ਵੀ ਅਸੀਂ ਠੀਕ ਹੋਏ ਆ ਹਨਾ, ਪਰ ਇੱਕ ਲੇਡੀਜ਼ ਨੂੰ ਕੰਮ ਕਰਨਾ ਘਰੋਂ ਨਿਕਲ ਕੇ ਬਹੁਤ ਔਖਾ। ਪਰ ਉਹ ਹਮੇਸ਼ਾ ਸਾਨੂੰ ਕਹਿੰਦੇ ਨੇ, ਜੇ ਅਸੀਂ ਕਿਸੇ ਦਿਨ ਮਿਸ ਵੀ ਕਰਦੇ ਨਾ, ਉਹ ਕਹਿਣਗੇ ਨਹੀਂ ਤੁਸੀਂ ਅੱਜ ਗਏ ਨਹੀਂ, ਕੋਈ ਮੇਰੇ ਵਰਗਾ ਪਿਓ ਪਿਆ ਹੋ, ਕਿਸੇ ਦੀ ਮੇਰੇ ਵਰਗੀ ਮਾਂ ਪਈ ਹੋ, ਤੁਸੀਂ ਉਹਨਾਂ ਨੂੰ ਠੀਕ ਕਰਨਾ। ਫਿਰ ਅਸੀਂ ਡੇਲੀ ਮਤਲਬ ਕਿਸੇ ਨਾ ਕਿਸੇ ਨੂੰ ਮੈਸੇਜ ਦਿੰਦੇ ਹਾਂ। ਕਿਸੇ ਦੇ ਬਜ਼ੁਰਗ ਘਰ ਦੇ ਵਿੱਚ ਪਏ ਹੁੰਦੇ ਨੇ ਤਾਂ ਮੈਂ ਉਹਨਾਂ ਨੂੰ ਜਾ ਕੇ ਮਿਲਦੀ ਹਾਂ, ਤਾਂ ਉਹਨਾਂ ਨੂੰ ਮੈਂ ਇੱਕ ਫੇਸ ਕਰਦੀ ਹਾਂ ਵੀ ਇਹ ਮੇਰੇ ਫਾਦਰ ਦੀ ਤਰ੍ਹਾਂ ਨੇ। ਉਹਨਾਂ ਨੂੰ ਮੈਂ ਫਾਦਰ ਦੀ ਤਰ੍ਹਾਂ ਜਾਂ ਮਦਰ ਦੀ ਤਰ੍ਹਾਂ ਹੀ ਟਰੀਟ ਕਰਦੀ ਹਾਂ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਆ ਉਹ ਹੌਲੀ ਹੌਲੀ ਮੰਨਦੇ ਨੇ। ਕਦੇ ਉਹ ਆਪਾਂ ਨੂੰ ਕੁਛ ਕਹਿੰਦੇ ਨੇ, ਕਦੇ ਕੁਛ, ਪਰ ਮੈਂ ਕਦੇ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ। ਮੈਨੂੰ ਸਿਰਫ ਇਹ ਹੁੰਦਾ ਕਿ ਜੇ ਇਹ ਅੱਜ ਬਜ਼ੁਰਗ ਤੁਰਨ ਲੱਗ ਗਿਆ, ਕੱਲ੍ਹ ਨੂੰ ਮੈਨੂੰ ਅਸੀਸਾਂ ਦਊਗਾ, ਕਿਉਂਕਿ ਹਰਪ੍ਰੀਤ ਮੈਡਮ ਦੀ ਜਿਹੜੀ ਵੈਲਿਊ ਆ ਸਾਡੇ ਘਰ ਦੇ ਵਿੱਚ ਉਹ ਬਹੁਤ ਜ਼ਿਆਦਾ ਆ। ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹਨਾਂ ਨੂੰ ਇੱਕ ਧੀ ਕਹਿੰਦੇ ਨੇ, ਮੈਂ ਵੀ ਉਹ ਰਿਸਪੈਕਟ ਕਹਿੰਦੀ ਆ ਹਰ ਇੱਕ ਘਰ 'ਚ ਮੇਰੀ ਹੋਵੇ, ਕਿਉਂਕਿ ਮੈਨੂੰ ਪਤਾ ਹਰਪ੍ਰੀਤ ਮੈਮ ਨੂੰ ਹਮੇਸ਼ਾ ਮੇਰੇ ਫਾਦਰ ਸਾਹਿਬ ਕਹਿ ਦਿੰਦੇ ਨੇ ਅੱਜ ਮੇਰੀ ਧੀ ਮੈਨੂੰ ਮਿਲਣ ਨਹੀਂ ਆਈ। ਜਿੱਦਣ ਉਹ ਮਿਲਣ ਆਉਂਦੇ ਨੇ ਉਹਨਾਂ ਨੂੰ ਬਹੁਤ ਦੁੱਗਣੀ ਖੁਸ਼ੀ ਹੁੰਦੀ ਆ, ਕਿਉਂਕਿ ਉਹਨਾਂ ਦੇ ਤਿੰਨ ਬੇਟੇ ਹੀ ਨੇ, ਧੀ ਨਹੀਂ ਸੀ, ਪਰ ਉਹ ਕਮੀ ਹਰਪ੍ਰੀਤ ਮੈਮ ਨੇ ਪੂਰੀ ਕੀਤੀ। ਤੇ ਹਰਪ੍ਰੀਤ ਮੈਮ ਹਮੇਸ਼ਾ ਸਾਨੂੰ ਮੋਟੀਵੇਟ ਕਰਦੇ ਨੇ। ਤੇ ਆਪਾਂ ਇੱਥੇ ਕਹਿ ਦਿੰਦੇ ਆ, ਸਾਨੂੰ ਪਹਿਲਾਂ ਲੇਡੀਜ਼ ਨੂੰ ਕੀ ਘਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਸੀ, ਤੂੰ ਨਹੀਂ ਆਹ ਕਰ ਸਕਦੀ, ਤੇਰੇ ਤੋਂ ਤਾਂ ਹੋਣਾ ਨਹੀਂ। ਪਰ ਇਹ ਇੱਕ ਸਿਸਟਮ ਹੈ, ਇਹ ਇੱਕ ਔਰਾ ਜਿਹਦੇ ਵਿੱਚ ਹਮੇਸ਼ਾ ਹੀ ਕਿਹਾ ਜਾਂਦਾ ਹਾਂ ਤੂੰ ਕਰ ਸਕਦੀ ਆ। ਰਮਨ ਮੈਮ ਹਮੇਸ਼ਾ ਕਹਿੰਦੇ ਨੇ ਨਹੀਂ ਮੈਮ ਤੁਸੀਂ ਬਹੁਤ ਵਧੀਆ ਕੀਤਾ, ਤੁਸੀਂ ਤਾਂ ਕਿੰਨਾ ਸੋਹਣਾ ਕੀਤਾ, ਚਾਹੇ ਮੇਰੇ 'ਚ ਗਲਤੀ ਹੋਵੇ, ਪਰ ਉਹ ਸਾਡੇ ਕੋਚ ਸਾਡੀਆਂ ਗਲਤੀਆਂ ਲੁਕਾ ਕੇ ਸਾਨੂੰ ਇੰਨਾ ਕੁ ਤਰਾਸ਼ਦੇ ਨੇ ਕਿ ਜਿਹੜਾ ਸਾਡੀ ਜ਼ਿੰਦਗੀ ਉਹ ਬਹੁਤ ਵਧੀਆ ਹੋ ਜਾਂਦੀ ਆ। ਇਹੀ ਗੱਲਾਂ ਸਾਡੇ ਮਨਾਂ ਦੇ ਵਿੱਚ ਘਰ ਕਰ ਜਾਂਦੀਆਂ ਨੇ। ਪਹਿਲਾਂ ਜਦੋਂ ਫੈਮਿਲੀ 'ਚ ਕਿਹਾ ਜਾਂਦਾ ਸੀ, ਜਦੋਂ ਪੇਕੇ ਵੀ ਸੀ ਜਾਂ ਵਿਆਹੀਆਂ ਹੋਈਆਂ ਸੀ, ਤਾਂ ਪਹਿਲਾਂ ਕੁੜੀਆਂ ਨੂੰ ਵੀ ਬਹੁਤ ਕੰਡੀਸ਼ਨਾਂ ਹੁੰਦੀਆਂ ਨੇ ਪੇਕੇ ਘਰਾਂ ਦੇ ਵਿੱਚ, ਫਿਰ ਹਾਊਸ ਵਾਈਫ ਨੂੰ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਉਹਨਾਂ ਨੂੰ ਹਮੇਸ਼ਾ ਇਹ ਸੁਣਨ ਨੂੰ ਮਿਲਦਾ ਤੁਸੀਂ ਨਹੀਂ ਇਹ ਕਰ ਸਕਦੇ, ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਇਹ ਮਤਲਬ ਕੱਪੜੇ ਨਹੀਂ ਪਾਉਣੇ।
ਜਾਂ ਕੁਛ ਨਹੀਂ ਕਰਨਾ। ਪਰ ਇਹ ਜਿਹੜਾ ਸਿਸਟਮ ਹੈ, ਇੱਕ ਔਰਾ ਇੰਨੀ ਕੁ ਰਿਸਪੈਕਟ ਦਿੰਦਾ, ਇੰਨਾ ਕੁ ਮਾਈਂਡ ਸੈੱਟ ਕਰਦਾ ਸਾਰੀ ਫੈਮਿਲੀ ਦਾ, ਉਹ ਕਹਿੰਦੇ ਹਾਂ ਤੁਸੀਂ ਕਰ ਸਕਦੇ ਹੋ। ਹਮੇਸ਼ਾ ਮੈਨੂੰ ਆਪਣੇ ਅਪਲਾਈਨਸ ਤੋਂ ਸੁਣਨ ਨੂੰ ਮਿਲਿਆ, ਨਹੀਂ ਮੈਮ ਤੁਸੀਂ ਇਹ ਬਹੁਤ ਵਧੀਆ ਕਰ ਸਕਦੇ ਹੋ। ਤਾਂ ਮੈਨੂੰ ਇੱਕ ਅੰਦਰੋਂ ਹੋਪ ਜਾਗਦੀ ਹੈ ਵੀ ਹਾਂ ਮੈਂ ਕਰ ਸਕਦੀ ਹਾਂ, ਕਿਉਂਕਿ ਜਦੋਂ ਆਪਾਂ ਨੂੰ ਇੱਕ ਹਨਾ ਆਸ ਮਾੜਾ ਜਿਹਾ ਤਿਣਕਾ ਹੀ ਮਿਲ ਜਵੇ ਤਾਂ ਆਪਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ। ਜਿਵੇਂ ਕਿ ਮੈਂ ਨਾਰਮਲ ਜੀ ਹਾਊਸ ਵਾਈਫ ਸੀ, ਇੱਥੇ ਕਈ ਹਾਊਸ ਵਾਈਫ ਮੇਰੇ ਨਾਲ ਦੇ ਹੋਣਗੀਆਂ, ਪਰ ਕਈ ਥੋੜੇ ਜਿਹੇ ਚਿਰ ਬਾਅਦ ਕੁਇਟ ਕਰ ਜਾਂਦੇ ਨੇ ਜਾਂ ਕਹਿ ਦਿੰਦੇ ਨੇ ਨਹੀਂ ਸਾਡੇ ਤੋਂ ਨਹੀਂ ਹੋਣਾ, ਚੈਲੰਜ ਆ ਜਾਂਦੇ ਨੇ। ਦੇਖੋ ਸਾਡੇ ਘਰ ਦੇ ਵਿੱਚ ਬਹੁਤ ਸਾਰੇ ਕੰਮ ਵਾਲੇ ਵੀ ਲੱਗੇ ਹੁੰਦੇ ਸੀ, ਮੈਂ ਉਹਨਾਂ ਨੂੰ ਵੀ ਹੈਂਡਲ ਕਰਦੀ ਸੀ। ਮੇਰੇ ਮਦਰ ਫਾਦਰ ਵੀ ਬੈੱਡ ਤੇ ਸੀ, ਮੈਂ ਉਹਨਾਂ ਨੂੰ ਵੀ ਹੈਂਡਲ ਕਰਦੀ ਸੀ। ਮੇਰਾ ਬੇਟਾ ਵੀ ਸਕੂਲ ਜਾਂਦਾ ਸੀ ਛੋਟਾ, ਮੈਂ ਉਹਨੂੰ ਵੀ ਹੈਂਡਲ ਕਰਦੀ ਸੀ। ਪਰ ਮਤਲਬ ਕੀ ਸਾਨੂੰ ਉਹ ਚੀਜ਼ਾਂ ਚੋਂ ਨਿਕਲਣਾ ਆ ਗਿਆ। ਅੱਗੇ ਮੈਂ ਆਪਣੇ ਪੇਕੇ ਘਰ ਵੀ ਨਹੀਂ ਸੀ, ਇੱਕ ਰਾਤ ਵੀ ਨਹੀਂ ਸੀ ਕਦੇ ਰਹਿੰਦੀ ਵੀ ਨਾ ਮੇਰੇ ਮਦਰ ਫਾਦਰ ਨੂੰ ਕੌਣ ਸਾਂਭੂਗਾ, ਵੀ ਬਾਅਦ ਚੋਂ ਰਾਤ ਨੂੰ ਉਹਨਾਂ ਨੂੰ ਜੇ ਗਿਰ ਗਏ ਤਾਂ ਕੌਣ ਚੱਕੂਗਾ। ਪਰ ਹੁਣ ਇਦਾਂ ਦਾ ਇੱਕ ਮਾਈਂਡ ਸੈਟ ਬਣ ਗਿਆ, ਹੁਣ ਮੈਨੂੰ ਉਹ ਚੀਜ਼ਾਂ ਹੈਂਡਲ ਕਰਨੀਆਂ ਆ ਗਈਆਂ ਸਿਸਟਮ ਦੇ ਵਿੱਚ ਬਹਿ ਕੇ ਵੀ ਮੈਂ ਹੁਣ ਐਸਟੀਐਸਾਂ ਤੇ ਵੀ ਜਾਂਦੀ ਹਾਂ, ਵੋਕੇਸ਼ਨਾਂ ਤੇ ਵੀ ਜਾਂਦੀ ਹਾਂ। ਵਿਰਾਸਤ ਹਵੇਲੀ ਤੇ ਮੈਂ ਫਸਟ ਟਾਈਮ ਇੱਕ ਰਾਤ ਰਹਿ ਕੇ ਆਈ ਸੀ ਕਿ ਮੇਰੇ ਮਨ ਨੂੰ ਇੰਨੀ ਖੁਸ਼ੀ ਮਿਲੀ ਵੀ ਇਹ ਜਿਹੜੀ ਜ਼ਿੰਦਗੀ ਆ ਮੈਂ ਜਿਉਣ ਲੱਗ ਗਈ ਸੀਗੀ। ਮੈਨੂੰ ਇੱਕ ਉਮੀਦ ਜਾਗ ਗਈ ਮੇਰੇ ਅੰਦਰ ਵੀ ਹਾਂ ਵੀ ਖਮਨੀ ਮੇਰੇ ਵਰਗੀਆਂ ਵੀ ਕਿੰਨੀਆਂ ਹਾਊਸ ਵਾਈਫ ਏਦਾਂ ਦੀਆਂ ਬੈਠੀਆਂ ਹੋਣਗੀਆਂ। ਫਿਰ ਮੈਂ ਇੱਕ ਡਿਸੀਜਨ ਲਿਆ ਕਿ ਜਿਹੜੇ ਮਤਲਬ ਕਿ ਜਿੰਨੀਆਂ ਸਾਡੀਆਂ ਪ੍ਰੋਬਲਮਾਂ ਮੇਰੀ ਫੈਮਿਲੀ ਦੇ ਵਿੱਚੋਂ ਮੈਂ ਇਹ ਕੱਢੀਆਂ ਨੇ, ਮਤਲਬ ਅਸੀਂ ਤੰਦਰੁਸਤ ਹੋਏ ਆ। ਪਤਾ ਨਹੀਂ ਕਿੰਨੇ ਅੱਜ ਤਾਂ ਕੱਲ ਤਾਂ ਹਰ ਇੱਕ ਨੂੰ ਇਹੀ ਸੁਣਨ ਨੂੰ ਮਿਲਦਾ, ਜੇ ਆਪਾਂ ਹਾਲ ਚਾਲ ਪੁੱਛਦੇ ਹਾਂ, ਕਹਿਣਗੇ ਜੀ ਦਵਾਈ ਬੂਟੀ ਚੱਲਦੀ ਹੈ, ਉੱਦਾਂ ਅਸੀਂ ਠੀਕ ਆ। ਜਦੋਂ ਦਵਾਈ ਬੂਟੀ ਉਹ ਚੱਲਣ, ਦਵਾਈ ਮੈਡੀਸਨ ਆਪਣੀ ਚੱਲਣ ਲੱਗ ਗਈ ਤਾਂ ਆਪਾਂ ਕਿੱਥੋਂ ਆਪਣਾ ਇੱਕ ਮਾਈਂਡ ਸੈਟ ਜਾਂ ਇੱਕ ਸੋਚਣ ਦਾ ਤਰੀਕਾ ਵੀ ਆਪਾਂ ਦਵਾਈਆਂ ਤੇ ਆ, ਜਿਹੜਾ ਕਿ ਆਪਣਾ ਫੂਡ ਆਪਣੀ ਰੂਟੀਨ ਹੋਣਾ ਚਾਹੀਦਾ, ਉਹ ਮੈਡੀਸਨ ਨੇ ਜਗ੍ਹਾ ਲੈ ਲਈ ਆ। ਮੈਡੀਸਨ ਆਪਣੀ ਰੂਟੀਨ ਦੀ ਹੁੰਦੀ ਹੈ, ਜਿਹੜਾ ਫੂਡ ਆਪਾਂ ਉਹ ਕਦੇ ਕਦੇ ਜਿਹੜਾ ਵਧੀਆ ਚ ਲੈਂਦੇ ਆ। ਪਰ ਆਪਾਂ ਇੱਥੇ ਜਿਹੜੇ ਮੇਰੀ ਫੈਮਿਲੀ ਆ ਸਾਰੇ ਆਪਾਂ ਉਹ ਲੱਕੀ ਲੋਕ ਆ ਵੀ ਜਿਹੜਾ ਆਪਾਂ ਨੂੰ ਇੰਨਾ ਗੁੱਡ ਨਿਊਟ੍ਰੀਸ਼ਨ ਮਿਲਿਆ, ਇੱਕ ਫੂਡ ਮਿਲਿਆ, ਆਪਾਂ ਨੂੰ ਇਹਦੀ ਵੈਲਿਊ ਪਤਾ ਵੀ ਇਹ ਆਪਣਾ ਕਿੱਦਾਂ ਆਪਣੀ ਬਾਡੀ ਨੂੰ ਸਹੀ ਕਰਦਾ। ਬਾਡੀ ਇੱਕ ਆਪਣਾ ਆਪ ਹਸਪੀਟਲ ਆ ਜਿਹੜੀ ਆਪਣੇ ਆਪ ਨੂੰ ਰਿਕਵਰੀ ਕਰਦੀ ਆ। ਪਰ ਅਸੀਂ ਅੱਗੇ ਕੀ ਹੁੰਦਾ ਸੀ, ਸਾਨੂੰ ਪੇਨ ਕਿਲਰ ਲੈ ਕੇ ਮੈਨੂੰ ਬਹੁਤ ਖੁਸ਼ੀ ਹੋ ਜਾਂਦੀ ਸੀ ਵੀ ਮੇਰੇ ਹੁਣ ਪੇਨ ਨਹੀਂ ਹੁੰਦਾ। ਤੇ ਮੈਂ ਦੇਖੋ ਪਹਿਲਾਂ ਕਿੱਦਾਂ ਦੀ ਦੇਖਦੀ ਸੀ, ਪਰ ਮੇਰਾ ਇੰਨਾ ਕੁ ਵਧੀਆ ਟਰਾਂਸਫੋਰਮੇਸ਼ਨ ਆ ਚੁੱਕੀ ਆ ਕਿ ਮੈਂ ਹੁਣ ਮੈਨੂੰ ਐਂ ਲੱਗਦਾ ਵੀ ਮੇਰੀ ਜ਼ਿੰਦਗੀ ਹੁਣ ਸਟਾਰਟ ਹੋਈ ਆ। ਪਹਿਲਾਂ ਤਾਂ ਮੇਰੀ ਜ਼ਿੰਦਗੀ ਹੈ ਹੀ ਨਹੀਂ ਸੀ। ਮੈਂ ਇੰਨੀ ਓਵਰਵੇਟ ਨਾਲ ਮੈਨੂੰ ਕੱਪੜਾ ਲੀੜਾ ਪਾਉਣਾ ਜਮਾਂ ਬਿਲਕੁਲ ਪਸੰਦ ਨਹੀਂ ਸੀਗਾ, ਬਸ ਇੱਕ ਟੀ-ਸ਼ਰਟਾਂ ਜਾਂ ਲੋਅਰਾਂ ਦੇ ਵਿੱਚ ਰਹਿੰਦੀ ਸੀ। ਪਰ ਹੁਣ ਦੀ ਜਿਹੜੀ ਮੇਰੀ ਅਮੇਜ਼ਿੰਗ ਲਾਈਫ ਆ, ਮੈਂ ਤੁਹਾਨੂੰ ਆਪਣੇ, ਮੇਰੇ ਕੋਲ ਸ਼ਬਦ ਨਹੀਂ ਮੈਂ ਜਿਹਨੂੰ ਬਿਆਨ ਕਰ ਸਕਾਂ।
ਹੌਲੀ ਹੌਲੀ ਇਸੇ ਤਰ੍ਹਾਂ ਅਸੀਂ ਅੱਗੇ ਵੱਧਦੇ ਰਹੇ। ਸਾਡੇ ਜਿਹੜਾ ਰਿਜ਼ਲਟ ਸੀ ਉਹ ਤਾਂ ਆ ਹੀ ਚੁੱਕਿਆ ਸੀ। ਅਸੀਂ ਇਸ ਤੋਂ ਬਾਅਦ ਇੱਕ ਜਿਹੜਾ ਮੈਸੇਜ ਸਾਨੂੰ ਮਿਲਿਆ ਸੀਗਾ ਨਾ, ਉਸ ਮੈਸੇਜ ਨੇ ਸਾਡੀ ਜ਼ਿੰਦਗੀ ਬਦਲੀ ਸੀ। ਪਰ ਉਸ ਮੈਸੇਜ ਮਿਲਣ ਤੋਂ ਬਾਅਦ ਜਦੋਂ ਅਸੀਂ ਹਰਬਲ ਲਾਈਫ ਜੁਆਇਨ ਕਰ ਲਈ ਸੀ, ਤਾਂ ਸਾਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਤੁਸੀਂ ਸਾਨੂੰ ਨਹੀਂ ਪੁੱਛਿਆ, ਸਾਨੂੰ ਨਹੀਂ ਦੱਸਿਆ। ਪਰ ਹਾਲਾਂਕਿ ਸਾਨੂੰ ਕਿਸੇ ਨੇ ਮੈਸੇਜ ਦਿੱਤਾ ਹੀ ਨਹੀਂ ਸੀਗਾ। ਸਾਨੂੰ ਤਾਂ ਪਤਾ ਲੱਗਦਾ ਨਾ ਸਾਡੇ ਪਿੰਡ 'ਚ ਜਾਂ ਆਸ ਗੁਆਂਢ 'ਚ ਹਰਬਲ ਲਾਈਫ ਹੈਗੀ ਆ। ਮੈਂ ਅੱਜ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਆਪਾਂ ਨੂੰ ਨਹੀਂ ਪਤਾ ਵੀ ਆਪਣੇ ਗੁਆਂਢ 'ਚ ਕੋਈ ਪਰਸਨ ਆ, ਉਹਨੂੰ ਪਤਾ ਹੋਵੇ ਵੀ ਹਰਬਲ ਲਾਈਫ ਵੀ ਕੋਈ ਚੀਜ਼ ਆ। ਸਾਡੇ ਨਾਲ ਇਹ ਗੱਲ ਹੋ ਚੁੱਕੀ ਸੀ, ਸਾਡੇ ਨਾਲ ਦੇ ਪਿੰਡ 2 ਸਾਲ ਪਹਿਲਾਂ ਹਰਬਲ ਲਾਈਫ ਆ ਚੁੱਕੀ ਸੀ, ਪਰ ਸਾਨੂੰ ਨਹੀਂ ਪਤਾ ਸੀ। ਉਹ ਨਾਲੇ ਪਰਸਨ ਸਾਡੇ ਬਹੁਤ ਹੀ ਕਲੋਜ਼ ਸੀ, ਪਰ ਉਹਨਾਂ ਨੇ ਕਦੇ ਸਾਨੂੰ ਮੈਸੇਜ ਨਹੀਂ ਦਿੱਤਾ ਸੀਗਾ ਵੀ ਇਹੋ ਜਿਹਾ ਵੀ ਕੋਈ ਜਰੀਆ ਜਿਸ ਨਾਲ ਆਪਾਂ ਆਪਣਾ ਸਰੀਰ ਠੀਕ ਕਰ ਸਕਦੇ ਹਾਂ।
ਅਸੀਂ ਹੁਣ ਸਾਡਾ ਜਿਹੜਾ ਮੋਟਿਵ ਆ, ਸਭ ਤੋਂ ਵੱਧ ਹੁੰਦਾ ਵੀ ਮੈਸੇਜ ਦਈਏ, ਚਾਹੇ ਕੋਈ ਮੰਨਦਾ ਜਾਂ ਨਹੀਂ ਮੰਨਦਾ, ਉਹ ਉਸ ਦੀ ਕਿਸਮਤ ਆ, ਉਹ ਭਗਵਾਨ ਦੀ ਮਰਜ਼ੀ ਆ ਵੀ ਉਸਨੇ ਜਦੋਂ ਮੰਨਣਾ ਉਸਨੇ ਉਦੋਂ ਹੀ ਠੀਕ ਹੋਣਾ। ਪਰ ਇਸ ਸਿਸਟਮ 'ਚ ਪਰ ਇਹ ਇੱਕ ਗੱਲ ਜ਼ਰੂਰ ਆ ਤੇ ਚੈਲੰਜ ਬਹੁਤ ਆਉਂਦੇ ਨੇ ਸਾਡੀ ਜ਼ਿੰਦਗੀ 'ਚ। ਪਹਿਲਾਂ ਚੈਲੰਜ ਬਹੁਤ ਆਏ ਸੀ, ਜਦੋਂ ਹਰਬਲ ਲਾਈਫ ਜੁਆਇਨ ਕੀਤੀ ਆ ਤਾਂ ਫੈਮਿਲੀ ਦਾ ਚੈਲੰਜ ਬਹੁਤ ਆਏ ਸੀਗੇ, ਤਾਂ ਉਹਨਾਂ ਚੈਲੰਜਾਂ 'ਚੋਂ ਸਾਨੂੰ ਕੱਢਣ ਵਾਲੇ ਸਿਰਫ STF ਤੇ ਗੁਰਮੁਖ ਸਰ ਸੀਗੇ ਤੇ ਬੀਨਾ ਮੈਮ, ਜਿਨ੍ਹਾਂ ਨੂੰ ਅਸੀਂ ਸੁਣਿਆ ਤੇ ਉਹਨਾਂ ਚੈਲੰਜਾਂ 'ਚੋਂ ਹੀ ਅਸੀਂ ਜਿਹੜਾ ਆਪਦਾ ਸਮਾਧਾਨ ਕੱਢਿਆ। ਜੇ ਅਸੀਂ ਸੋਚਦੇ ਤਾਂ ਅਸੀਂ ਵੀ ਸ਼ਾਇਦ ਜੇ ਇਸ ਸਿਸਟਮ 'ਚ ਨਾ ਟਿਕ ਪਾਉਂਦੇ ਜਾਂ ਫਿਜ਼ੀਕਲ ਮੀਟਿੰਗਾਂ 'ਤੇ ਨਾ ਜਾਂਦੇ ਤਾਂ ਹੁਣ ਸ਼ਾਇਦ ਅਸੀਂ ਵੀ ਘਰ ਬੈਠ ਚੁੱਕੇ ਹੁੰਦੇ। ਪਰ ਹੁਣ ਸਾਨੂੰ ਵਧੀਆ ਲੱਗਦਾ ਤੇ ਅਸੀਂ ਜ਼ਿੰਦਗੀ ਜਿਉ ਰਹੇ ਹਾਂ। ਪਹਿਲਾਂ ਜਿਹੜੀ ਜ਼ਿੰਦਗੀ ਤੇ ਅਸੀਂ ਕੱਟ ਰਹੇ ਸੀ, ਸਾਡੀ ਜਿਹੜੀ ਪਹਿਚਾਣ ਸੀ ਉਹ ਵੀ ਕਿਤੇ ਨਾ ਕਿਤੇ ਲੁਕ ਚੁੱਕੀ ਸੀ, ਕਿਉਂਕਿ ਜਦੋਂ ਆਪਾਂ ਪਤਾ ਓਵਰਵੇਟ ਹੁੰਦੇ ਹਾਂ ਤਾਂ ਆਪਣੇ ਜਿਹੜੇ ਨਾਮ ਨੇ ਉਹ ਵੀ ਚੇਂਜ ਹੋ ਜਾਂਦੇ ਨੇ। ਮੋਸਟਲੀ ਪਿੰਡਾਂ 'ਚ ਜਿਹੜਾ ਮੇਰਾ ਨਾਮ ਸੀਗਾ, ਪਿੰਡ 'ਚ ਸ਼ਾਇਦ ਕੋਈ ਜਾਣਦਾ ਨਹੀਂ ਸੀਗਾ ਕਿ ਮੇਰੇ ਜਿਹੜੇ ਦੋ ਤਿੰਨ ਨਾਮ ਹੋਰ ਚੱਲ ਰਹੇ ਸੀਗੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿਹੜੇ ਨਾਮ ਹੁੰਦੇ ਨੇ। ਪਰ ਇੱਥੇ ਹਰਬਲ ਲਾਈਫ ਤੇ ਬਹਿ ਕੇ ਮੈਨੂੰ ਪਤਾ ਲੱਗਿਆ ਕਿ ਮੇਰਾ ਜਿਹੜਾ ਅਸਲ ਨਾਮ ਜਦੋਂ ਲਿਆ ਜਾਂਦਾ ਤਾਂ ਮੈਨੂੰ ਖੁਸ਼ੀ ਹੁੰਦੀ ਆ। ਜਿਹੜੇ ਖੁਸ਼ੀ ਦੇ ਪਲ ਇਹੀ ਆਪਾਂ ਨੂੰ ਅੱਗੇ ਲੈ ਕੇ ਜਾਂਦੇ ਨੇ। ਤੇ ਇਸ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ ਕਿ ਅਸੀਂ ਇਹ ਜਿਹੜੀ ਕਮਿਊਨਿਟੀ ਆ ਬਹੁਤ ਵਧੀਆ ਕਮਿਊਨਿਟੀ ਆ, ਪਰ ਇਸ ਨੂੰ ਪਤਾ ਕਿ ਹੌਲੀ ਹੌਲੀ ਆਪਣੇ ਜੀਵਨ 'ਚ ਜਦੋਂ ਆਪਾਂ ਅੱਗੇ ਵੱਧਦੇ ਹਾਂ ਨਾ, ਇਸ ਨਾਲ ਆਪਾਂ ਨੂੰ ਇੱਕ ਹੌਸਲਾ ਮਿਲਦਾ। ਤੇ ਮੇਨ ਗੱਲ ਆ ਬੱਚਿਆਂ ਦੀ, ਜਦੋਂ ਸਾਡਾ ਬੇਟਾ ਅਸੀਂ ਕੈਨੇਡਾ ਭੇਜਤਾ ਦਿੱਤਾ, ਉਹ ਇੰਨਾ ਉਹ ਤਾਂ ਸਾਨੂੰ ਹੁਣ ਲੱਗ ਰਿਹਾ ਵੀ ਸਾਡਾ ਜਿਹੜਾ ਦੂਜਾ ਬੇਟਾ ਉਹ ਸਾਡੇ ਨਾਲ ਜੁਆਇਨ ਹੋਊਗਾ ਹਰਬਲ ਲਾਈਫ 'ਚ, ਕਿਉਂਕਿ ਉਹ ਸਾਡੇ ਨਾਲ ਪ੍ਰੋਪਰ ਵਰਕ ਕਰ ਰਿਹਾ। ਵੈਸੇ ਕਦੇ ਉਹ ਕੈਮਰੇ ਮੂਹਰੇ ਤਾਂ ਨਹੀਂ ਆਇਆ ਹਲੇ ਤੱਕ, ਸਾਡੀ ਬੈਕਵਰਡ ਸਾਡੀ ਪੂਰੀ ਸਪੋਰਟ ਕਰ ਰਿਹਾ ਵੀ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਅਸੀਂ ਉਸ ਨੂੰ ਬਾਹਰ ਨਹੀਂ ਭੇਜਾਂਗੇ ਤਾਂ ਉਰੀ ਰੱਖਾਂਗੇ। ਸਾਡਾ ਇੱਕ ਮਨ 'ਚ ਇਹ ਵੀ ਆ, ਜਿਹੜਾ ਸਾਡਾ ਬੇਟਾ ਬਾਹਰ ਗਿਆ ਅਸੀਂ ਉਹਨੂੰ ਵੀ ਇੱਥੇ ਹੀ ਸੱਦਾਂਗੇ, ਤਾਂ ਕਿ ਸੱਦ ਕੇ ਸਾਡੇ ਨਾਲ ਕੰਮ ਕਰ ਸਕੇ, ਕਿਉਂਕਿ ਜਿਹੜਾ ਕੈਨੇਡਾ 'ਚ ਵੀ ਉਹ ਕੰਮ ਕਰ ਰਿਹਾ, ਉੱਥੇ ਤੁਹਾਨੂੰ ਪਤਾ ਹੀ ਆ ਵੀ ਉੱਥੇ ਜਿਹੜੀ ਲਾਈਫ ਸਟਾਈਲ ਆ ਬਹੁਤ ਹੀ ਹਾਰਡ ਆ। ਪਰ ਕਿਤੇ ਨਾ ਕਿਤੇ ਸਾਡਾ ਪਹਿਲਾਂ ਮਾਈਂਡ ਸੈੱਟ ਨਹੀਂ ਸੀਗਾ ਤੇ ਉਹ ਸਾਡੇ ਹਰਬਲ ਲਾਈਫ 'ਚ ਆਉਣ ਤੋਂ ਪਹਿਲਾਂ ਹੀ ਬਾਹਰ ਜਾ ਚੁੱਕਿਆ ਸੀ। ਪਰ ਸਾਨੂੰ ਹੁਣ ਲੱਗ ਰਿਹਾ ਵੀ ਸ਼ਾਇਦ ਉਹ ਸਾਡਾ ਡਿਸੀਜਨ ਜਿਹੜਾ ਸਹੀ ਨਹੀਂ ਸੀ ਉਹਨੂੰ ਬਾਹਰ ਭੇਜਣ ਦਾ। ਜੇ ਅਸੀਂ ਉਰੇ ਉਹਨੂੰ ਆਪਦੇ ਕੋਲੇ ਰੱਖ ਪਾਉਂਦੇ ਤਾਂ ਸ਼ਾਇਦ ਵਧੀਆ ਸੀਗਾ। ਸਾਰੀ ਪੇਰੈਂਟਸ ਨੂੰ ਮੈਂ ਤਾਂ ਇਹ ਕਹਿੰਦਾ ਕਿ ਆਪਣੇ ਜਿਹੜੇ ਜ਼ੂਮ ਕਲਾਸ ਆ ਉੱਚੀ ਕਰਕੇ ਲਾਓ, ਚਾਹੇ ਕੋਈ ਸੁਣਦਾ ਚਾਹੇ ਨਹੀਂ ਸੁਣਦਾ, ਉਹ ਕੋਈ ਮੈਟਰ ਨਹੀਂ ਕਰਦਾ। ਕਿ ਸਾਡੇ ਘਰ 'ਚ ਵੀ ਲੱਗਦੀ ਸੀ, ਕੋਈ ਨਹੀਂ ਸੁਣਦਾ ਸੀ, ਮੈਂ ਵੀ ਨਹੀਂ ਸੁਣਦਾ ਸੀਗਾ ਪਹਿਲਾਂ। ਜਦੋਂ ਕੋਈ ਨਾ ਕੋਈ ਸ਼ਬਦ ਤੁਹਾਡੇ ਕੰਨਾਂ 'ਚ ਪਊਗਾ ਨਾ, ਤੁਹਾਡੀ ਜ਼ਿੰਦਗੀ ਜਿਹੜੀ ਜ਼ਰੂਰ ਚੇਂਜ ਕਰੂਗਾ। ਤੇ ਉਸ ਜ਼ਿੰਦਗੀ ਚੇਂਜ ਹੋਣ ਦਾ ਮਕਸਦ ਸਾਡੀ ਜਿਹੜੀਆਂ ਪ੍ਰੋਬਲਮਾਂ 'ਚੋਂ ਕੱਢਣ ਵਾਲੀ ਇੱਕ ਜ਼ੂਮ ਕਲਾਸ ਆ। ਸਟਾਰਟਿੰਗ 'ਚ ਜਦੋਂ ਜ਼ੂਮ ਕਲਾਸ ਸਾਡੇ ਕੰਨਾਂ 'ਚ ਪਈ ਸੀ, ਉਹਨੇ ਸਾਡੀ ਜਿਹੜੀ ਜ਼ਿੰਦਗੀ ਚੇਂਜ ਕੀਤੀ ਹੈ। ਤੇ ਦੂਜੀ ਗੱਲ ਹੈ, ਜਦੋਂ ਸੀਨੀਅਰ ਨੂੰ ਮੌਕਾ ਮਿਲਦਾ ਨਾ ਆਪਦੇ ਘਰੋਂ, ਉਹਨੂੰ ਜਵਾਬ ਨਾ ਦਿਓ ਆਉਣ ਤੋਂ। ਇਹ ਨਾ ਕਹੋ ਜੀ ਅਸੀਂ ਬਾਹਰ ਆ ਜਾਂ ਸਾਡੇ ਤੋਂ ਮਿਲ ਨਹੀਂ ਹੋਣਾ। ਜੇ ਤੁਹਾਨੂੰ ਕਿਸੇ ਵੀ ਪਰਸਨ ਨੂੰ ਵੀ ਕੋਈ ਸੀਨੀਅਰ ਤੁਹਾਡਾ ਅਪਲਾਈਨ ਫੋਨ ਕਰਦੀਆਂ ਜੀ ਤੁਹਾਨੂੰ ਮਿਲਣ ਆ ਰਹੇ ਆ, ਤੁਹਾਡੀ ਜ਼ਿੰਦਗੀ ਚੇਂਜ ਕਰਨ ਆ ਰਹੇ ਨੇ। ਕਿਉਂਕਿ ਇਹ ਸ਼ਬਦ ਮੈਂ ਤਾਂ ਕਹਿ ਰਿਹਾ ਕਿ ਕੁਲਦੀਪ ਮੈਡਮ ਤੇ ਹਰਪ੍ਰੀਤ ਮੈਡਮ ਉਸ ਦਿਨ ਸਾਡੇ ਘਰ ਨਾ ਆਉਂਦੇ ਤਾਂ ਸ਼ਾਇਦ ਸਾਡੀ ਜਿਹੜੀ ਜ਼ਿੰਦਗੀ ਆ ਚੇਂਜ ਨਹੀਂ ਹੁੰਦੀ, ਸਾਡੇ ਫਾਦਰ ਸਾਹਿਬ ਸ਼ਾਇਦ ਠੀਕ ਨਾ ਹੁੰਦੇ। ਕਿਉਂਕਿ ਉਸ ਦਿਨ ਅਸੀਂ ਮੈਰਿਜ ਤੇ ਜਾਣਾ ਸੀਗਾ। ਜਦੋਂ ਇਹਨਾਂ ਦਾ ਫੋਨ ਆਇਆ, ਅਸੀਂ ਤਿਆਰ ਖੜੇ ਸੀ, ਗੱਡੀ ਸਾਡੀ ਬਾਹਰ ਸਟਾਰਟ ਖੜੀ ਸੀ। ਜਦੋਂ ਮੈਡਮ ਨੇ ਫੋਨ ਕਰਿਆ ਕਿ ਅਸੀਂ ਤਾਂ ਦੋਰਾਹੇ ਆ ਗਏ, ਤੁਹਾਡੇ ਕੋਲੇ ਆਉਣਾ, ਪਰ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਵੀ ਤੁਸੀਂ ਆ ਜਾਓ। ਉਹਨਾਂ ਦੇ ਅੱਧਾ ਘੰਟੇ ਨੇ ਜਿਹੜੀ ਸਾਡੀ ਜ਼ਿੰਦਗੀ ਆ ਚੇਂਜ ਕਰਤੀ। ਇਹ ਜਿਹੜੀ ਜ਼ਿੰਦਗੀ ਚੇਂਜ ਹੋਣ ਦਾ ਭਗਵਾਨ ਹੀ ਦਰਵਾਜ਼ਾ ਖੋਲ੍ਹਦਾ। ਜਦੋਂ ਆਪਣੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਨਾ, ਉਦੋਂ ਭਗਵਾਨ ਖੋਲ੍ਹਦਾ।
ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੇਰਾ ਜਿਹੜਾ ਖੇਤੀਬਾੜੀ ਦਾ ਕੰਮ ਸੀਗਾ ਵਧੀਆ ਕਰਦਾ ਸੀਗਾ, ਪਰ ਇਸ ਸਾਲ ਤੋਂ ਮੈਂ ਜਿਹੜੀ ਖੇਤੀਬਾੜੀ ਦਾ ਕੰਮ ਆ ਉਹ ਵੀ ਘਟਾ ਚੁੱਕਿਆ। ਤੇ ਹੁਣ ਪਹਿਲਾਂ ਪਾਰਟ ਟਾਈਮ ਅਸੀਂ ਹਰਬਲ ਲਾਈਫ ਕਰਦੇ ਸੀਗੇ, ਤਾਂ ਹੁਣ ਅਸੀਂ ਫੁੱਲ ਟਾਈਮ ਹਰਬਲ ਲਾਈਫ ਕਰਨ ਲੱਗ ਚੁੱਕੇ ਹਾਂ। ਉਹ ਇੱਕ ਤਾਂ ਇਸ ਸਭ ਤੋਂ ਵਧੀਆ ਜਿਹੜੀਆਂ ਅਸੀਸਾਂ ਸਾਨੂੰ ਸਾਡੇ ਘਰੋਂ ਹੀ ਮਿਲੀਆਂ ਨੇ ਮਾਂ ਪਿਓ ਦੀਆਂ। ਕਈ ਵਾਰ ਆਪਾਂ ਗੁਰਦੁਆਰੇ, ਮੰਦਿਰ, ਮਸਜਿਦਾਂ 'ਚ ਭੱਜੇ ਫਿਰਦੇ ਆ ਵੀ ਸ਼ਾਇਦ ਰੱਬ ਪਾ ਲਾਂਗੇ, ਪਰ ਰੱਬ ਆਪਣੇ ਘਰੇ ਆ। ਪਹਿਲਾਂ ਜਿਹੜਾ ਰੱਬ ਆ ਆਪਾਂ ਉਹਦੇ ਘਰੋਂ ਰਿਸੀਵ ਕਰਨਾ, ਉਸ ਤੋਂ ਬਾਅਦ ਜਿਹੜਾ ਪਰਮਾਤਮਾ ਹਰੇਕ ਦੇ ਅੰਦਰ ਵਸਦਾ, ਜਿਵੇਂ ਗੁਰਮੁਖ ਸਰ ਕਹਿੰਦੇ ਨੇ ਆਪਾਂ ਨੂੰ, ਕਿਉਂਕਿ ਜਦੋਂ ਕੋਈ ਪਰਸਨ ਠੀਕ ਹੁੰਦਾ ਨਾ, ਜਿਹੜੀਆਂ ਅਸੀਸਾਂ ਨੇ ਉਹ ਅਸੀਸਾਂ ਦਾ ਆਪਾਂ ਬਿਆਨ ਹੀ ਨਹੀਂ ਕਰ ਸਕਦੇ। ਕਿਉਂਕਿ ਜਦੋਂ ਸਾਡੇ ਫਾਦਰ ਸਾਹਿਬ ਵੀ ਹਰਪ੍ਰੀਤ ਮੈਡਮ ਜਾਂ ਕੁਲਦੀਪ ਮੈਡਮ ਨੂੰ ਅਸੀਸਾਂ ਦਿੰਦੇ ਨੇ ਤਾਂ ਅਸੀਂ ਦੱਸ ਨਹੀਂ ਸਕਦੇ ਵੀ ਉਹ ਅਸੀਸਾਂ ਵੀ ਸਾਡੇ ਲਈ ਕਿੰਨੀਆਂ ਕਾਰਗਰ ਸਿੱਧ ਹੋਈਆਂ ਨੇ। ਤਾਂ ਇੱਥੇ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ। ਜਦੋਂ ਫਸਟ ਟਾਈਮ ਸਾਡੇ ਘਰ ਕੈਂਪ ਲਵਾਇਆ ਲੱਗਿਆ ਸੀਗਾ ਹਰਪ੍ਰੀਤ ਮੈਡਮ ਤੇ ਰਮਨ ਮੈਡਮ ਨੇ, ਉਦੋਂ ਸਾਡਾ ਮਾਈਂਡ ਸੈੱਟ ਨਹੀਂ ਸੀਗਾ, ਕਿਉਂਕਿ ਜਿਹੜਾ ਸਾਡਾ ਕੰਮ ਸੀਗਾ ਦੁੱਧ ਦਾ ਕੰਮ ਹੁੰਦਾ ਸੀਗਾ। ਤਾਂ ਅਸੀਂ ਉਦੋਂ ਮੈਮ ਨੂੰ ਇਹ ਗੱਲ ਕਹੀ ਸੀ ਜੀ ਬਾਕੀ ਸਾਰਾ ਕੁਝ ਕਰਨਾ ਕਰ ਲਿਓ, ਪਰ ਦੁੱਧ ਨੂੰ ਮਾੜਾ ਨਾ ਕਿਹੋ, ਵੀ ਜਿਹੜੇ ਬੰਦੇ ਅਸੀਂ ਕੈਂਪ 'ਚ ਸੱਦੇ ਨੇ, ਸਾਡਾ ਜਿਹੜਾ ਬਿਜ਼ਨਸ ਆ ਦੁੱਧ ਦਾ ਹੀ ਆ, ਵੀ ਜੇ ਉਹ ਸਾਤੋਂ ਦੁੱਧ ਲੈਣੇ ਹਟ ਗਏ ਵੀ ਸਾਡਾ ਜਿਹੜਾ ਕੰਮ ਆ ਠੱਪ ਹੋ ਜਾਊਗਾ। ਪਰ ਉਹ ਚਲੋ ਉਦੋਂ ਇਹ ਨੌਲੇਜ ਨਹੀਂ ਸੀਗੀ, ਤੇ ਹੁਣ ਜਿਹੜੀ ਨੌਲੇਜ ਆ ਉਹ ਆ ਚੁੱਕੀ ਆ। ਤੇ thank you ਕਰਦਾ ਸਾਰੀ ਅਪਲਾਈਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਕ ਇੰਨੀ ਵਧੀਆ ਸਟੋਰੀ ਬੋਲਣ ਦਾ ਮੌਕਾ ਦਿੱਤਾ ਤੇ ਸਾਡੇ ਅੰਦਰੋਂ ਜਿਹੜੇ ਸ਼ਬਦ ਕੱਢਣ ਦਾ ਮੌਕਾ ਦਿੱਤਾ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਸ਼ਾਇਦ ਮੈਨੂੰ ਨਹੀਂ ਪਤਾ ਵੀ ਅਸੀਂ ਬੋਲਦੇ ਸੀ ਜਾਂ ਕੀ ਕੰਮ ਕਰਦੇ ਸੀ। ਇੱਕ ਸਿਸਟਮ 'ਤੇ ਸਾਨੂੰ ਬਿਠਾਇਆ ਤੇ ਉਹ ਸਿਸਟਮ ਸਾਨੂੰ ਟਿਕਾ ਕੇ ਰੱਖਿਆ। ਹਰਪ੍ਰੀਤ ਮੈਡਮ ਦਾ ਵੀ thank you ਕਰਦੇ ਹਾਂ।
ਮੈਂ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ, ਜਦੋਂ ਮੈਂ ਪਹਿਲੀ STS ਤੇ ਗਈ ਸੀ ਤਾਂ ਮੈਂ ਲੱਕੀ ਮੰਨਦੀ ਹਾਂ ਕਿ ਉਦੋਂ ਮੈਂ ਗੁਰਤੇਜ ਸਰ ਤੇ ਰਮਨ ਮੈਮ ਨਾਲ ਮੁੜਦੀ ਹੋਈ ਵਾਪਸੀ ਤੇ ਆਈ, ਤਾਂ ਮੇਰੇ ਮਨ 'ਚ ਉਦੋਂ ਸੀ ਵੀ ਮੈਂ ਇੰਨਾ ਕੰਮ ਕਰਕੇ ਗਈ ਵੀ ਨੈਕਸਟ ਟਾਈਮ ਤਾਂ ਬਹੁਤ ਹਾਰਡ ਆ, ਮੇਰੇ ਤੋਂ ਹੋਣਾ ਨਹੀਂ, ਪਰ।